ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ ਤੇ ਤੁਸੀਂ ਦੇਖ ਰਹੇ ਹੋ D four U News। ਗੱਲ ਕਰਾਂਗੇ ਨਗਰ ਨਿਗਮ ਦੇ ਵਿੱਚ ਫੈਲੇ ਭ੍ਰਸ਼ਟਾਚਾਰ ਦੀ। ਐਮਟੀਪੀ ਡਿਪਾਰਟਮੈਂਟ ਦੇ ਅਫਸਰ ਕਿਸ ਤਰ੍ਹਾਂ ਪੈਸੇ ਲੈ ਲੈ ਕੇ, ਰਿਸ਼ਵਤਾਂ ਲੈ ਲੈ ਕੇ ਖੁੱਲ੍ਹੇਆਮ ਹਾਈ ਕੋਰਟ ਦੇ ਆਦੇਸ਼ਾਂ ਦੀਆਂ ਧੱਜੀਆਂ ਉਡਾ ਰਹੇ ਨੇ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਕਿਉਂ ਨਾ ਹੋਵੇ, ਇਹਨਾਂ ਦਾ ਧਰਮ ਸਿਰਫ ਇੱਕੋ ਹੀ ਹੈ, ਪੈਸਾ, ਪੈਸਾ, ਪੈਸਾ। ਸ਼ਹਿਰ ਜਾਏ ਢੱਠੇ ਖੂਹ ਦੇ ਵਿੱਚ, ਇਹਨਾਂ ਨੂੰ ਕੋਈ ਫਰਕ ਨਹੀਂ। ਸ਼ਹਿਰ ਦੇ ਵਿੱਚ ਇਲੀਗਲ ਨਿਰਮਾਣ ਕਰਵਾ ਕਰਵਾ ਕੇ ਇਹਨਾਂ ਨੇ ਸ਼ਹਿਰ ਦਾ ਬੇੜਾ ਗਰਕ ਕਰਤਾ ਹੈ, ਕਿਉਂਕਿ ਪੁਰਾਣੀ ਪੁਰਾਣਾ ਸ਼ਹਿਰ ਹੈ, ਉਹੀ ਸੀਵਰੇਜ ਪ੍ਰਣਾਲੀ ਤੇ ਉਹੀ ਬੱਤੀਆਂ ਦੀਆਂ ਤਾਰਾਂ ਤੇ ਟ੍ਰੈਫਿਕ ਦੀ ਸਮੱਸਿਆ ਬਹੁਤ ਵੱਧ ਗਈ। ਸੈਂਟਰਲ ਹਲਕੇ ਦੇ ਵਿੱਚ ਹਾਲ ਬਾਜ਼ਾਰ ਦੇ ਕੋਲ, ਕੋਤਵਾਲੀ ਦੇ ਕੋਲ ਇੱਕ ਹੋਟਲ ਬਣ ਰਿਹਾ ਹੈ, ਸਵੇਰਾ ਹੋਟਲ। ਉਹਦੇ ਉੱਤੇ ਐਫ ਆਈ ਆਰ ਕਰਵਾਉਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਇਹ ਚਿੱਠੀ ਲਿਖੀ ਹੈ ਲੋਕਲ ਬਾਡੀ ਡਿਪਾਰਟਮੈਂਟ ਦੇ ਮੁੱਖ ਪ੍ਰਸ਼ਾਸਕ ਯਾਨੀ ਕਿ ਚੀਫ ਸੈਕਟਰੀ ਅਜੋਏ ਸ਼ਰਮਾ ਨੇ ਤੇ ਲਿਖੀ ਹੈ ਨਗਰ ਨਿਗਮ ਦੇ ਕਮਿਸ਼ਨਰ ਅੰਮ੍ਰਿਤਸਰ ਨੂੰ। ਵਿਸ਼ਾ ਸਾਫ਼ ਲਿਖਿਆ ਹੈ, ਨਗਰ ਨਿਗਮ ਅੰਮ੍ਰਿਤਸਰ ਦੇ ਸੈਂਟਰਲ ਹਲਕੇ ਵਿੱਚ ਉਸਾਰੇ ਜਾ ਰਹੇ ਸਵੇਰਾ ਹੋਟਲ ਸੰਬੰਧੀ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਸਿਰਫ ਸਵੇਰਾ ਹੋਟਲ ਵਾਲੇ ਤੇ ਹੀ ਕਾਰਵਾਈ ਕਿਉਂ? ਕੀ ਸ਼ਹਿਰ ਦੇ ਅੰਦਰ ਸਿਰਫ ਇੱਕੋ ਹੋਟਲ ਬਣ ਰਿਹਾ ਹੈ ਜਿਨੇ ਕਿ ਨਿਯਮਾਂ ਦਾ ਉਲੰਘਣ ਕੀਤਾ ਹੈ, ਜਿਨੇ ਕਿ ਨਿਯਮਾਂ ਦੀਆਂ ਧੱਜੀਆਂ ਉਡਾਈਆਂ? ਅਫਸਰਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ? ਇਹ ਅਸਲ ਦੇ ਵਿੱਚ ਭ੍ਰਸ਼ਟਾਚਾਰ ਕਰਨ ਵਾਲੇ ਇਹ ਅਫਸਰ ਨੇ। ਸਰਕਾਰ ਕੋਈ ਵੀ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕੀ ਚਾਰ ਦੀਵਾਰੀ ਦੇ ਅੰਦਰ ਇਕੱਲਾ ਇੱਕੋ ਸਵੇਰਾ ਹੋਟਲ ਬਣਿਆ? ਬਾਕੀ ਜਿਹੜੇ ਹੋਟਲ ਬਣੇ ਨੇ ਜਾਂ ਇਲੀਗਲ ਨਿਰਮਾਣ ਹੋਏ ਨੇ, ਉਹ ਕਿਹਨਾਂ ਨੇ ਕਰਵਾਇਆ ਤੇ ਉਹਦੇ ਲਈ ਕੌਣ ਜ਼ਿੰਮੇਦਾਰ ਨੇ? ਕੁਝ ਦਿਨ ਪਹਿਲਾਂ ਅਸੀਂ ਖਬਰ ਕੀਤੀ ਸੀ ਕਿਸ ਤਰ੍ਹਾਂ ਚੰਡੀਗੜ੍ਹੋਂ ਟੀਮ ਆਉਂਦੀ ਹੈ ਤੇ ਤੇਈ ਬਿਲਡਿੰਗਾਂ ਦੀ ਸੂਚੀ ਬਣਾ ਕੇ ਜਾਂਦੀ ਹੈ ਕਿ ਇਲੀਗਲ ਬਿਲਡਿੰਗਾਂ ਬਣ ਰਹੀਆਂ, ਗਲੀ ਗਲੀ ਦੇ ਤਿੰਨ ਤਿੰਨ ਫੁੱਟ ਦੀ ਗਲੀ ਹੈ ਜਿੱਥੇ ਬੰਦਾ ਨਹੀਂ ਲੰਘ ਸਕਦਾ ਚੰਗੀ ਤਰ੍ਹਾਂ, ਸਕੂਟਰ ਨਹੀਂ ਲੰਘ ਸਕਦਾ। ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਮੰਜ਼ਲਾ ਮੰਜ਼ਲਾ ਹੋਟਲ ਬਣਵਾ ਦਿੱਤੇ। ਆਖਰਕਾਰ ਇਹਨਾਂ ਤੇ ਕਾਰਵਾਈ ਕਦੋਂ ਹੋਏਗੀ? ਹੁਣ ਦੇਖੋ, ਹੋਟਲ ਜਿਹੜਾ ਸਵੇਰਾ ਦੀ ਗੱਲ ਕੀਤੀ ਜਾ ਰਹੀ ਹੈ, ਇਹਦਾ ਪਾਸ ਜਿਹੜਾ ਨਕਸ਼ਾ ਹੈ ਉਹ ਇਹਦੀ ਬੇਸਮੈਂਟ, ਗਰਾਊਂਡ ਫਲੋਰ ਤੇ ਤਿੰਨ ਮੰਜ਼ਲਾ ਹੋਟਲ ਜਿਹੜਾ ਇਹਦਾ ਨਕਸ਼ਾ ਪਾਸ ਹੈ, ਪਰ ਨੌ ਮੰਜ਼ਲਾ ਖੜੀਆਂ ਕਰ ਲਈਆਂ ਗਈਆਂ।
ਅਸੀਂ ਕਿਸੇ ਵਪਾਰੀ ਜਾਂ ਹੋਟਲ ਮਾਲਕ ਦੇ ਖਿਲਾਫ ਨਹੀਂ ਆ, ਪਰ ਜੇ ਨਿਯਮ ਬਣਾਏ ਨੇ ਤੇ ਉਹਨਾਂ ਨੂੰ ਫੋਲੋ ਕਰਨਾ ਵੀ ਇੱਕ ਆਮ ਸ਼ਹਿਰੀ ਦਾ ਫਰਜ਼ ਹੈ, ਧਰਮ ਹੈ। ਇਹ ਅਫਸਰ ਤਨਖਾਹ ਕਾਹਦੀ ਲੈਂਦੇ ਨੇ? ਇਹਨਾਂ ਨੇ ਤੇ ਹੱਟੀਆਂ ਖੋਲ੍ਹ ਰੱਖੀਆਂ ਵੀ ਸਵੇਰੇ ਆਉਂਦੇ ਨੇ ਤੇ ਆਪਣੇ ਪ੍ਰਾਈਵੇਟ ਬੰਦੇ ਰੱਖੇ ਨੇ, ਜਿੱਥੇ ਜਿੱਥੇ ਨਿਰਮਾਣ ਚੱਲਦਾ ਉਹਦੀਆਂ ਇੱਕ ਲਿਸਟਾਂ ਬਣਦੀਆਂ, ਫਿਰ ਉਹਨਾਂ ਕੋਲ ਉਗਰਾਹੀ ਹੁੰਦੀ ਹੈ। ਇਹ ਬਿਲਕੁਲ ਸੱਚ ਹੈ। ਹੁਣ ਹੋਟਲ ਮਾਲਿਕ ਦਾ ਕਸੂਰ ਤੇ ਜਿਹੜਾ ਹੈਗਾ ਤੇ ਹੈਗਾ ਹੀ ਹੈ, ਤੇ ਕੀ ਅਫਸਰਾਂ ਦਾ ਕਸੂਰ ਨਹੀਂ ਹੈ? ਬਿਨਾਂ ਪੈਸੇ ਲਿਆਂ, ਬਿਨਾਂ ਰਿਸ਼ਵਤ ਲਿਆਂ ਤੇ ਇਹ ਅਫਸਰ ਐਮਟੀਪੀ ਡਿਪਾਰਟਮੈਂਟ ਦੇ ਇੱਕ ਇੱਟ ਨਹੀਂ ਲੱਗਣ ਦਿੰਦੇ। ਇੱਥੇ ਛੇ ਮੰਜ਼ਲਾ, ਨੌ ਮੰਜ਼ਲਾ ਹੋਟਲ ਬਣ ਗਏ, ਕਿਤੇ ਪਾਰਕਿੰਗ ਨਹੀਂ। ਕੀ ਅਫਸਰਾਂ ਨੂੰ ਸਿਰਫ ਚਾਰਜ ਸ਼ੀਟ ਕਰ ਦਿੱਤਾ ਜਾਏਗਾ ਜਾਂ ਫਿਰ ਇਹਨਾਂ ਨੂੰ ਸਿਰਫ ਸਸਪੈਂਡ ਕੀਤਾ ਜਾਏਗਾ? ਇਹਨਾਂ ਤੇ ਕੀ ਕਾਰਵਾਈ ਕੀਤੀ ਜਾਏਗੀ? ਇਹਨਾਂ ਭ੍ਰਸ਼ਟ ਅਫਸਰਾਂ ਨੂੰ ਤੇ ਡਿਸਮਿਸ ਕਰ ਦੇਣਾ ਚਾਹੀਦਾ ਹੈ, ਇਹਨਾਂ ਨੂੰ ਕੋਈ ਬਣਦਾ ਬੈਨੀਫਿਟ ਨਹੀਂ ਦੇਣਾ ਚਾਹੀਦਾ। ਹੁਣ ਅਸੀਂ ਇਸ ਨੂੰ ਲੈ ਕੇ ਡਿਪਾਰਟਮੈਂਟ ਦੇ ਸੀਈਓ ਨਾਲ ਵੀ ਗੱਲ ਕੀਤੀ ਹੈ, ਰਾਜੀਵ ਸੇਖੜੀ ਨਾਲ, ਪਰ ਉਸ ਤੋਂ ਪਹਿਲੇ ਤੁਹਾਨੂੰ ਅਸੀਂ ਉਹ ਚਿੱਠੀ ਪੜ੍ਹ ਕੇ ਸੁਣਾਉਣੇ ਆ ਜਿਹੜੀ ਜਿਹੜੇ ਸੈਕਟਰੀ ਨੇ ਲੋਕਲ ਬਾਡੀ, ਚੀਫ ਸੈਕ ਮੁੱਖ ਪ੍ਰਸ਼ਾਸਕ ਨੇ ਲੋਕਲ ਬਾਡੀ ਡਿਪਾਰਟਮੈਂਟ ਦੇ ਅਜੋਏ ਸ਼ਰਮਾ, ਉਹਨਾਂ ਵੱਲੋਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਲਿਖੀ ਗਈ ਹੈ। ਸਾਫ਼ ਲਿਖਿਆ ਹੈ, ਵੱਲ ਵੱਲ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ, ਵਿਸ਼ਾ ਨਗਰ ਨਿਗਮ ਅੰਮ੍ਰਿਤਸਰ ਦੇ ਸੈਂਟਰਲ ਹਲਕੇ ਦੇ ਵਿੱਚ ਉਸਾਰੇ ਜਾ ਰਹੇ ਸਵੇਰਾ ਹੋਟਲ ਸੰਬੰਧੀ। ਉਪਰੋਕਤ ਵਿਸ਼ੇ ਸੰਬੰਧੀ ਨਗਰ ਨਿਗਮ ਅੰਮ੍ਰਿਤਸਰ ਦੇ ਸੈਂਟਰਲ ਹਲਕੇ ਵਿੱਚ ਇੱਕ ਉਸਾਰੀ ਅਧੀਨ ਬਹੁਮੰਜ਼ਲਾ ਇਮਾਰਤ ਸਵੇਰਾ ਹੋਟਲ ਦੀਆਂ ਸ਼ਿਕਾਇਤਾਂ ਦੇ ਸੰਬੰਧ ਵਿੱਚ ਮਿਤੀ ਤਿੰਨ ਗਿਆਰਾਂ ਦੋ ਹਜ਼ਾਰ ਤੇਈ ਨੂੰ ਮੌਕਾ ਚੈੱਕ ਕੀਤਾ ਗਿਆ ਤੇ ਨਗਰ ਨਿਗਮ ਅੰਮ੍ਰਿਤਸਰ ਦੇ ਸੰਬੰਧਿਤ ਸਟਾਫ ਵੱਲੋਂ ਪੇਸ਼ ਕੀਤੇ ਗਏ ਰਿਕਾਰਡ ਨੂੰ ਘੋਖਣ ਤੇ ਹੇਠ ਲਿਖੇ ਤੱਥ ਸਾਹਮਣੇ ਆਏ ਨੇ। ਪਹਿਲਾ ਤੱਥ, ਰਿਕਾਰਡ ਅਨੁਸਾਰ ਨਗਰ ਨਿਗਮ ਦੇ ਸੰਬੰਧਿਤ ਏਟੀਪੀ ਵੱਲੋਂ ਪੱਤਰ ਨੰਬਰ ਇੱਕ ਹਜ਼ਾਰ ਬਹੱਤਰ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਤੇਈ ਰਾਹੀਂ ਸ਼੍ਰੀ ਅਨਿਲਪੁਰੀ ਨੂੰ ਮੌਕੇ ਤੇ ਚੱਲ ਰਹੀ ਉਸਾਰੀ ਸੰਬੰਧੀ ਪ੍ਰਵਾਨਸ਼ੁਦਾ ਨਕਸ਼ੇ ਸੀ ਐਲ ਯੂ ਆਦਿ ਦਾ ਰਿਕਾਰਡ ਪੇਸ਼ ਕਰਨ ਲਈ ਲਿਖਿਆ ਗਿਆ। ਇਸ ਪੱਤਰ ਵਿੱਚ ਇਮਾਰਤ ਦੀ ਉਸਾਰੀ ਅੱਠ ਮੰਜ਼ਲਾ ਤੱਕ ਮੁਕੰਮਲ ਕਰ ਲੈਣ ਦਾ ਜ਼ਿਕਰ ਕੀਤਾ ਗਿਆ ਹੈ। ਧਿਆਨ ਨਾਲ ਸੁਣੋ, ਅੱਠ ਮੰਜ਼ਲਾ ਬਣ ਚੁੱਕੀ ਹੈ, ਦੋ ਹਜ਼ਾਰ ਤੇਈ ਯਾਨੀ ਕਿ ਇੱਕ ਸਾਲ ਹੋ ਚੁੱਕਿਆ ਹੈ। ਦਫ਼ਤਰੀ ਨੋਟਿੰਗ, ਦੂਜਾ ਪੁਆਇੰਟ, ਦਫ਼ਤਰੀ ਨੋਟਿੰਗ ਇੱਕ ਹਜ਼ਾਰ ਨੜਿਨਵੇਂ ਮਿਤੀ ਪੱਚੀ ਇੱਕ ਦੋ ਹਜ਼ਾਰ ਤੇਈ ਰਾਹੀਂ ਏਟੀਪੀ ਵੱਲੋਂ ਸੰਬੰਧਿਤ ਇਲਾਕਾ ਇੰਸਪੈਕਟਰ ਨੂੰ ਬਿਲਡਿੰਗ ਤੇ ਕਿਸੇ ਕਿਸਮ ਦੀ ਉਸਾਰੀ ਫਿਨਿਸ਼ਿੰਗ ਸ਼ੁਰੂ ਨਾ ਹੋਣ ਦੀ ਹਦਾਇਤ ਕੀਤੀ ਗਈ, ਜਿਸ ਦੇ ਸੰਬੰਧ ਵਿੱਚ ਸ਼੍ਰੀ ਨਿਰਮਲਜੀਤ ਵਰਮਾ ਬਿਲਡਿੰਗ ਇੰਸਪੈਕਟਰ ਵੱਲੋਂ ਨੋਟਿੰਗ ਵਿੱਚ ਜ਼ਿਕਰ ਕੀਤਾ ਗਿਆ ਕਿ ਵਿਸ਼ੇ ਅਧੀਨ ਉਸਾਰੀ ਦਾ ਪੁਰਾਣਾ ਰਿਕਾਰਡ ਪਹਿਲਾਂ ਰਹੇ ਬਿਲਡਿੰਗ ਨਿਰੀਖਕ ਵਿਸ਼ਾਲ ਰਾਮਪਾਲ ਵੱਲੋਂ ਮੁਹੱਈਆ ਨਹੀਂ ਕਰਵਾਇਆ ਗਿਆ। ਤੁਸੀਂ ਦੇਖੋ, ਆਪਣਾ ਹੀ ਰਿਕਾਰਡ ਮੁਹੱਈਆ ਨਹੀਂ ਕਰਾ ਰਹੇ। ਜਿਸ ਸੰਬੰਧੀ ਮਿਤੀ ਛੇ ਦੋ ਦੋ ਹਜ਼ਾਰ ਤੇਈ ਨੂੰ ਸ਼੍ਰੀ ਨਿਰਮਲਜੀਤ ਸਿੰਘ ਨੂੰ ਰਿਕਾਰਡ ਪ੍ਰਾਪਤ ਕਰਨ ਲਈ ਯਾਦ ਪੱਤਰ ਜਾਰੀ ਕਰਨ ਦੇ ਹੁਕਮ ਕੀਤੇ ਗਏ। ਤੀਜਾ ਪੁਆਇੰਟ, ਬਿਲਡਿੰਗ ਇੰਸਪੈਕਟਰ ਵੱਲੋਂ ਪੱਤਰ ਨੰਬਰ ਗਿਆਰਾਂ ਸੌ ਮਿਤੀ ਤੇਰਾਂ ਫਰਵਰੀ ਦੋ ਹਜ਼ਾਰ ਤੇਈ ਰਾਹੀਂ ਸ਼੍ਰੀ ਅਨਿਲ ਸੂਰੀ ਨੂੰ ਦਸਤਾਵੇਜ਼ ਪੇਸ਼ ਕਰਨ ਲਈ ਯਾਦ ਪੱਤਰ ਜਾਰੀ ਕੀਤਾ ਗਿਆ। ਇਸ ਉਪਰੰਤ ਏਟੀਪੀ ਵੱਲੋਂ ਪੱਤਰ ਨੰਬਰ ਬਾਰਾਂ ਸੌ ਦਸ ਮਿਤੀ ਬਾਈ ਦੋ ਦੋ ਹਜ਼ਾਰ ਤੇਈ ਮੁੜ ਤੋਂ ਯਾਦ ਪੱਤਰ ਜਾਰੀ ਕਰਦੇ ਹੋਏ ਦਸਤਾਵੇਜ਼ਾਂ ਦੀ ਮੰਗ ਕੀਤੀ ਗਈ। ਤੁਸੀਂ ਵੇਖੋ ਕਿਸ ਤਰ੍ਹਾਂ ਚਿੱਠੀ ਦਰ ਚਿੱਠੀ ਲਿਖੀ ਜਾਂਦੇ ਨੇ। ਚਿੱਠੀ ਲਿਖਣ ਦਾ ਮਤਲਬ ਜਾਂ ਨੋਟਿਸ ਲੈਣ ਦਾ ਮਤਲਬ ਇਹ ਹੁੰਦਾ ਵੀ ਤੂੰ ਸੈਟਿੰਗ ਕਰ ਲੈ ਸਾਡੇ ਨਾਲ, ਸਾਨੂੰ ਪੈਸੇ ਦੇ ਤੇ ਕੰਮ ਕਰੀ ਜਾ, ਨਹੀਂ ਤੇ ਇਹਨਾਂ ਨੂੰ ਚਾਹੀਦਾ ਸੀ ਕੰਮ ਰੁਕਵਾਉਣਾ। ਚੌਥਾ ਪੁਆਇੰਟ ਕੀ ਲਿਖਦੇ ਨੇ? ਏਟੀਪੀ ਵੱਲੋਂ ਪੱਤਰ ਨੰਬਰ ਬਾਰਾਂ ਗਿਆਰਾਂ ਮਿਤੀ ਬਾਈ ਦੋ ਦੋ ਹਜ਼ਾਰ ਤੇਈ ਰਾਹੀਂ ਸ਼੍ਰੀ ਵਿਸ਼ਾਲ ਰਾਮਪਾਲ ਅਤੇ ਸ਼੍ਰੀ ਨਿਰਮਲਜੀਤ ਵਰਮਾ ਬਿਲਡਿੰਗ ਇੰਸਪੈਕਟਰ ਨੂੰ ਵਿਸ਼ੇ ਅਧੀਨ ਉਸਾਰੀ ਦੇ ਸੰਬੰਧ ਵਿੱਚ ਜਾਰੀ ਕੀਤੇ ਗਏ ਨੋਟਿਸ ਅਤੇ ਕੀਤੀ ਗਈ ਹੋਰ ਕਾਰਵਾਈ ਦਾ ਰਿਕਾਰਡ ਪੇਸ਼ ਕਰਨ ਲਈ ਲਿਖਿਆ ਗਿਆ। ਇਸ ਪੱਤਰ ਵਿੱਚ ਉਸਾਰੀ ਬੇਸਮੈਂਟ ਪਲੱਸ ਨੌ ਮੰਜ਼ਿਲਾ ਤੱਕ ਮੁਕੰਮਲ ਹੋਣ ਦਾ ਜ਼ਿਕਰ ਕੀਤਾ ਗਿਆ ਹੈ। ਇੱਕ ਸਾਲ ਹੋ ਗਿਆ, ਬੇਸਮੈਂਟ ਬਣ ਗਈ, ਗਰਾਊਂਡ ਫਲੋਰ ਬਣ ਗਿਆ ਤੇ ਨੌ ਮੰਜ਼ਿਲਾ ਵੀ ਬਣ ਗਈਆਂ, ਤੇ ਆਖਰਕਾਰ ਇਹ ਅਫਸਰ ਕਰਦੇ ਕੀ ਰਹੇ? ਸਿਰਫ ਪੈਸੇ ਲੈਂਦੇ ਰਹੇ। ਪੰਜਵੇਂ ਪੁਆਇੰਟ 'ਚ ਕੀ ਲਿਖਦੇ ਨੇ? ਐਮਟੀਪੀ ਨਗਰ ਨਿਗਮ ਅੰਮ੍ਰਿਤਸਰ ਦੇ ਪੱਤਰ ਨੰਬਰ ਤਿੰਨ ਸੌ ਚਾਰ ਮਿਤੀ ਅਠਾਰਾਂ ਪੰਜ ਦੋ ਹਜ਼ਾਰ ਤੇਈ ਰਾਹੀਂ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਜੀ ਨੂੰ ਲਿਖਿਆ ਗਿਆ ਕਿ ਵਿਸ਼ੇ ਅਧੀਨ ਉਸਾਰੀ ਮਿਤੀ ਇੱਕ ਤਿੰਨ ਦੋ ਹਜ਼ਾਰ ਤੇਈ ਨੂੰ ਸੀਲ ਕਰ ਦਿੱਤੀ ਗਈ ਹੈ, ਪਰੰਤੂ ਉਸਾਰੀਕਾਰ ਵੱਲੋਂ ਦੂਸਰਾ ਰਸਤਾ ਬਣਾ ਕੇ ਮੌਕੇ ਤੇ ਉਸਾਰੀ ਚਾਲੂ ਰੱਖੀ ਹੋਈ ਹੈ, ਜਿਸ ਲਈ ਕਾਨੂੰਨੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕਰਨ ਲਈ ਲਿਖਿਆ ਗਿਆ। ਇਸ ਤੋਂ ਇਲਾਵਾ ਪੱਤਰ ਨੰਬਰ ਤਿੰਨ ਸੌ ਪੰਜ ਮਿਤੀ ਅਠਾਰਾਂ ਪੰਜ ਦੋ ਹਜ਼ਾਰ ਤੇਈ ਰਾਹੀਂ ਨਿਗਰਾਨ ਇੰਜੀਨੀਅਰ ਪੀ ਐਸ ਪੀ ਸੀ ਐਲ ਅਤੇ ਨਿਗਰਾਨ ਇੰਜੀਨੀਅਰ ਨਗਰ ਨਿਗਮ ਅੰਮ੍ਰਿਤਸਰ ਨੂੰ ਬਿਜਲੀ ਤੇ ਪਾਣੀ ਦੇ ਕਨੈਕਸ਼ਨ ਕੱਟਣ ਦੀ ਹਦਾਇਤ ਵੀ ਜਾਰੀ ਕੀਤੀ ਗਈ। ਤੁਸੀਂ ਦੇਖੋ, ਹਦਾਇਤਾਂ ਜਾਰੀ ਕਰੀ ਜਾਂਦੇ ਨੇ, ਲਿਖੀ ਜਾਂਦੇ ਨੇ, ਪਰ ਕਾਰਵਾਈ ਕੋਈ ਨਹੀਂ ਕਰਦੇ ਭ੍ਰਸ਼ਟ ਅਫਸਰ। ਫਿਰ ਮਿਤੀ ਛੇਵਾਂ ਪੁਆਇੰਟ, ਮਿਤੀ ਦਸ ਪੰਜ ਦੋ ਹਜ਼ਾਰ ਤੇਈ ਨੂੰ ਸੰਬੰਧਿਤ ਬਿਲਡਿੰਗ ਇੰਸਪੈਕਟਰ ਵੱਲੋਂ ਵਿਸ਼ੇ ਅਧੀਨ ਉਸਾਰੀ ਦੇ ਸੰਬੰਧ ਦੇ ਵਿੱਚ ਰਿਕਾਰਡ ਦੀ ਮੰਗ ਪਹਿਲਾਂ ਤੈਨਾਤ ਰਹੇ ਬਿਲਡਿੰਗ ਇੰਸਪੈਕਟਰ ਤੋਂ ਕੀਤੀ ਗਈ, ਜਿਸ ਸੰਬੰਧੀ ਐਮਟੀਪੀ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸੰਬੰਧਿਤ ਬਿਲਡਿੰਗ ਇੰਸਪੈਕਟਰ ਨੂੰ ਤੁਰੰਤ ਰਿਕਾਰਡ ਪੇਸ਼ ਕਰਨ ਲਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ। ਸੱਤਵਾਂ ਪੁਆਇੰਟ, ਪੇਸ਼ ਕੀਤੇ ਗਏ ਰਿਕਾਰਡ ਵਿੱਚ ਵਧੀਆ ਨਿਗਰਾਨ ਇੰਜੀਨੀਅਰ ਪੀਐਸਪੀਸੀਐਲ ਦੇ ਪੱਤਰ ਨੰਬਰ ਪੰਤਾਲੀ ਸੌ ਇਕਾਨਵੇਂ ਮਿਤੀ ਇੱਕ ਨੌ ਦੋ ਹਜ਼ਾਰ ਤੇਈ ਰਾਹੀਂ ਵਿਸ਼ੇ ਅਧੀਨ ਉਸਾਰੀ ਵਿੱਚ ਸ਼ਿਫਟ ਹੋਣ ਵਾਲੇ ਪੀਐਨਬੀ ਬੈਂਕ ਦਾ ਬਿਜਲੀ ਦਾ ਕਨੈਕਸ਼ਨ ਸ਼ਿਫਟ ਕਰਨ ਲਈ ਮਨਜ਼ੂਰੀ ਦੀ ਮੰਗ ਕੀਤੀ ਗਈ, ਜਿਸ ਸੰਬੰਧੀ ਦਫ਼ਤਰੀ ਨੋਟਿੰਗ ਮਿਤੀ ਅੱਠ ਨੌ ਦੋ ਹਜ਼ਾਰ ਤੇਈ ਅਨੁਸਾਰ ਬਿਜਲੀ ਦਾ ਕਨੈਕਸ਼ਨ ਸ਼ਿਫਟ ਨਾ ਕਰਨ ਦੀ ਸਿਫਾਰਿਸ਼ ਕੀਤੀ ਗਈ, ਪਰੰਤੂ ਇਹ ਨੋਟਿੰਗ ਐਮਟੀਪੀ ਨੂੰ ਮਾਰਕ ਹੈ ਅਤੇ ਇਸ ਨੋਟਿੰਗ ਤੇ ਅਗਲੇਰੀ ਕੋਈ ਕਾਰਵਾਈ ਨਹੀਂ ਕੀਤੀ ਗਈ। ਚਿੱਠੀਆਂ ਲਿਖੀ ਜਾਓ, ਪੈਸੇ ਲਈ ਜਾਓ, ਕੰਮ ਕੋਈ ਨਾ ਕਰਿਓ, ਕਿਉਂਕਿ ਹੋਣਾ ਕੁਛ ਨਹੀਂ। ਜਾਂ ਤੁਹਾਨੂੰ ਚਾਰਜ ਸ਼ੀਟ ਕਰਤਾ ਜਾਏਗਾ ਜਾਂ ਤੁਹਾਨੂੰ ਸਸਪੈਂਡ ਕਰਤੀ ਜਾਏਗਾ। ਇਹਨਾਂ ਨੂੰ ਤੇ ਡਿਸਮਿਸ ਕਰ ਦੇਣਾ ਚਾਹੀਦਾ ਜਿਨ੍ਹਾਂ ਨੇ ਆਪਣੀ ਡਿਊਟੀ ਠੀਕ ਢੰਗ ਦੇ ਨਾਲ ਨਹੀਂ ਨਿਭਾਈ। ਮਾਨ ਸਰਕਾਰ ਭ੍ਰਸ਼ਟਾਚਾਰ ਦੇ ਖਿਲਾਫ ਜਿਹੜਾ ਉਹ ਲੋਕਾਂ ਨਾਲ ਵਾਅਦਾ ਕਰਕੇ ਆਈ ਸੀ ਕਿ ਭ੍ਰਸ਼ਟਾਚਾਰ ਨੂੰ ਖਤਮ ਕੀਤਾ ਜਾਏਗਾ। ਮਾਨ ਸਾਹਿਬ, ਇਹ ਜਿਹੜੇ ਚੋਰ ਅਫਸਰ, ਭ੍ਰਿਸ਼ਟ ਅਫਸਰ ਨੇ, ਇਹ ਤੁਹਾਡੀ ਇਸ ਮੁਹਿੰਮ ਨੂੰ ਢਾਹ ਲਾ ਰਹੇ ਨੇ, ਇਹਨਾਂ ਤੇ ਨੱਥ ਪਾਓ।
ਅੱਠਵਾਂ ਪੁਆਇੰਟ, ਮੁਹੱਈਆ ਕਰਵਾਏ ਗਏ ਰਿਕਾਰਡ ਅਨੁਸਾਰ ਸ਼੍ਰੀ ਅਨਿਲ ਸੂਰੀ ਨੂੰ ਪੰਜਾਬ ਨਗਰ ਨਿਗਮ ਐਕਟ ਉੱਨੀ ਸੌ ਛਿਹੱਤਰ ਦੀ ਧਾਰਾ ਦੋ ਸੌ ਉਣਹੱਤਰ ਬ੍ਰੈਕਟ 'ਚ ਇੱਕ ਅਤੇ ਦੋ ਸੌ ਸੱਤਰ ਬ੍ਰੈਕਟ 'ਚ ਇੱਕ ਅਧੀਨ ਨੋਟਿਸ ਮਿਤੀ ਵੀਹ ਨੌ ਦੋ ਹਜ਼ਾਰ ਤੇਈ ਨੂੰ ਬਿਲਡਿੰਗ ਇੰਸਪੈਕਟਰ ਵੱਲੋਂ ਜਾਰੀ ਕੀਤੇ ਗਏ, ਜਿਸ ਵਿੱਚ ਉਸਾਰੀ ਬੇਸਮੈਂਟ ਜਮ੍ਹਾਂ ਨੌ ਮੰਜ਼ਲ ਸਟਰਕਚਰ ਮੁਕੰਮਲ ਕਰ ਲੈਣ ਦਾ ਜ਼ਿਕਰ ਕੀਤਾ ਗਿਆ ਹੈ। ਇਸ ਨੋਟਿਸਾਂ ਦੀ ਲਗਾਤਾਰ ਵਿੱਚ ਮੀਮੋ ਨੰਬਰ ਸੀ ਪੰਜ ਸੌ ਸੱਠ ਮਿਤੀ ਬਾਈ ਨੌ ਦੋ ਹਜ਼ਾਰ ਤੇਈ ਰਾਹੀਂ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਉਸਾਰੀਕਾਰ ਨੂੰ ਡਿਮੋਲੀਸ਼ਨ ਆਰਡਰ ਜਾਰੀ ਕਰ ਦਿੱਤਾ ਗਿਆ। ਨੌਵੇਂ ਮਹੀਨੇ ਡੈਮੋਲੀਸ਼ਨ ਦਾ ਆਰਡਰ ਜਾਰੀ ਕੀਤਾ ਜਾਂਦਾ ਹੈ। ਇਸ ਗੱਲ ਨੂੰ ਵੀ ਛੇ ਮਹੀਨੇ ਹੋ ਚੱਲੇ ਨੇ, ਕੰਮ ਕੋਈ ਨਹੀਂ ਹੁੰਦਾ, ਪੈਸੇ ਲਈ ਜਾਓ ਬਸ। ਤੇ ਨਗਰ ਨਿਗਮ ਕੰਗਾਲ ਨਾ ਹੋਏ ਤੇ ਫਿਰ ਸਰਕਾਰ ਕੰਗਾਲ ਨਾ ਹੋਏ, ਅਫਸਰ ਮਾਲਾ ਮਾਲ ਕਿਉਂ ਨਾ ਹੋਣ, ਇਹ ਸਭ ਤੋਂ ਵੱਡੇ ਸਬੂਤ ਨੇ। ਅੱਗੇ ਜਿਹੜਾ ਨੌਵਾਂ ਪੈਰਾ 'ਚ ਕੀ ਲਿਖਦੇ ਨੇ ਨੌਵੇਂ ਪੁਆਇੰਟ ਦੇ ਵਿੱਚ, ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪੱਤਰ ਨੰਬਰ ਛੇ ਸੌ ਤਰਤਾਲੀ ਮਿਤੀ ਤੇਰਾਂ ਅਕਤੂਬਰ ਦੋ ਹਜ਼ਾਰ ਤੇਈ ਰਾਹੀਂ ਵਿਸ਼ੇ ਅਧੀਨ ਇਮਾਰਤ ਵਿੱਚ ਚਲਾਏ ਜਾ ਰਹੇ ਪੀਐਨਬੀ ਬੈਂਕ ਦੇ ਮੈਨੇਜਰ ਨੂੰ ਹਰਾ- ਹਦਾਇਤ ਕੀਤੀ ਗਈ ਕਿ ਕਿਸ ਵਿਸ਼ੇ ਅਧੀਨ ਉਸਾਰੀ ਨੂੰ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਮਿਤੀ ਬਾਰਾਂ ਦਸ ਦੋ ਹਜ਼ਾਰ ਤੇਈ ਨੂੰ ਸੀਲ ਕਰ ਦਿੱਤਾ ਗਿਆ ਅਤੇ ਬੈਂਕ ਨੂੰ ਲਗਾਈ ਗਈ ਸੀਲ ਇਸ ਸ਼ਰਤ ਤੇ ਖੋਲੀ ਜਾਂਦੀ ਹੈ ਕਿ ਆਪ ਆਪਣਾ ਬੈਂਕ ਅਠਾਈ ਦਿਨਾਂ ਦੇ ਅੰਦਰ ਅੰਦਰ ਇਸ ਇਮਾਰਤ ਵਿੱਚੋਂ ਸ਼ਿਫਟ ਕਰ ਲਵੋਗੇ। ਪਰੰਤੂ ਮਿਤੀ ਤੀਹ ਗਿਆਰਾਂ ਦੋ ਹਜ਼ਾਰ ਤੇਈ ਨੂੰ ਇਸ ਦਫ਼ਤਰ ਵੱਲੋਂ ਕੀਤੀ ਗਈ ਚੈਕਿੰਗ ਦੌਰਾਨ ਪਾਇਆ ਗਿਆ ਕਿ ਕਿਸ ਕੀ ਵਿਸ਼ੇ ਅਧੀਨ ਇਮਾਰਤ ਵਿੱਚ ਪੀਐਨਬੀ ਬੈਂਕ ਫੰਕਸ਼ਨਲ ਹੈ, ਯਾਨੀ ਕਿ ਸਵੇਰਾ ਹੋਟਲ ਜਿੱਥੇ ਬਣ ਰਿਹਾ ਉਸ ਇਮਾਰਤ ਦੇ ਵਿੱਚ ਇੱਕ ਬੈਂਕ ਵੀ ਚੱਲ ਰਿਹਾ ਹੈ, ਜਿਹੜਾ ਕਿ ਇਸ ਸ਼ਰਤ ਤੇ ਉਹਦੀ ਸੀਲ ਖੋਲੀ ਗਈ ਸੀ ਕਿ ਉਹ ਇੱਕ ਮਹੀਨੇ ਦੇ ਵਿੱਚ ਸ਼ਿਫਟ ਕਰਨਗੇ। ਪਰ ਕਹਿੰਦੇ ਵੀ ਕਈ ਪਾਈ ਜਾ ਰੌਲਾ, ਕੋਈ ਫਰਕ ਨਹੀਂ ਪੈਂਦਾ, ਅਫਸਰਾਂ ਦਾ ਕੰਮ ਹੈ ਪੈਸੇ ਲੈਣਾ। ਉਹੀ ਅੰਗਰੇਜ਼ ਕਾਨੂੰਨ ਬਣਾ ਗਏ, ਅੰਗਰੇਜ਼ਾਂ ਵੇਲੇ ਦੇ ਕਾਨੂੰਨ ਚੱਲਣ ਡਏ ਨੇ ਵੀ ਇਹਨਾਂ ਨੂੰ ਸਭ ਮਾਫ ਆ, ਇੱਕ ਸਰਕਾਰੀ ਬੰਦੇ ਨੂੰ ਕੀ ਸਭ ਮਾਫ ਆ? ਮਾਨ ਸਾਹਿਬ ਧਿਆਨ ਦਿਓ, ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਜਿੰਨਾ ਭ੍ਰਸ਼ਟਾਚਾਰ ਹੈ, ਭਾਵੇਂ ਨਗਰ ਨਿਗਮ ਹੋਵੇ, ਭਾਵੇਂ ਹੋਵੇ ਇੰਪਰੂਵਮੈਂਟ ਟਰਸਟ, ਇਸ ਇੱਧਰ ਧਿਆਨ ਦਿਓ ਤੇ ਪੰਜਾਬ ਦਾ ਕਰਜ਼ਾ ਵੀ ਉਤਰ ਜਾਏਗਾ। ਅਗਲਾ ਦਸਵਾਂ ਪੁਆਇੰਟ ਕੀ ਲਿਖਦੇ ਨੇ? ਪੇਸ਼ ਕੀਤੇ ਗਏ ਰਿਕਾਰਡ ਦੇ ਵਿੱਚ ਬ੍ਰਾਂਚ ਹੈੱਡ ਪੀਐਨਬੀ ਵੱਲੋਂ ਪੱਤਰ ਨੰਬਰ ਤੇਰਾਂ ਦਸ ਦੋ ਹਜ਼ਾਰ ਤੇਈ ਰਾਹੀਂ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਨੂੰ ਬੇਨਤੀ ਕੀਤੀ ਗਈ ਕਿ ਉਹਨਾਂ ਵੱਲੋਂ ਵਿਸ਼ੇ ਅਧੀਨ ਉਸਾਰੀ ਵਿੱਚ ਬੈਂਕ ਦੀ ਸ਼ਿਫਟਿੰਗ ਰੂਲਾਂ ਹਦਾਇਤਾਂ ਅਨੁਸਾਰ ਕੀਤੀ ਗਈ ਹੈ ਤੇ ਬੈਂਕ ਵੱਲੋਂ ਬਿਲਡਿੰਗ ਮਾਲਕ ਦੇ ਨਾਲ ਰੈਂਟ ਐਗਰੀਮੈਂਟ ਕਰਦੇ ਸਮੇਂ ਹੇਠ ਲਿਖੇ ਦਸਤਾਵੇਜ਼ ਮੁਹੱਈਆ ਕਰਵਾਏ ਗਏ ਹਨ। ਏ ਐਮਟੀਪੀ ਨਗਰ ਨਿਗਮ ਵੱਲੋਂ ਸਰਟੀਫਿਕੇਟ ਮਿਤੀ ਸੋਲਾਂ ਪੰਜ ਦੋ ਹਜ਼ਾਰ ਤੇਈ, ਜਿਸ ਵਿੱਚ ਐਮਟੀਪੀ ਵੱਲੋਂ ਸਰਟੀਫਾਈ ਕੀਤਾ ਗਿਆ ਹੈ ਕਿ ਵਿਸ਼ੇ ਅਧੀਨ ਉਸਾਰੀ ਦੇ ਮਾਲਕ ਵੱਲੋਂ ਨਗਰ ਨਿਗਮ ਅੰਮ੍ਰਿਤਸਰ ਦੇ ਸਰਟੀਫਿਕੇਟ ਨੰਬਰ ਦੋ ਬਟਾ ਛਿਆਹਠ ਮਿਤੀ ਸਤਾਰਾਂ ਨੌ ਦੋ ਹਜ਼ਾਰ ਇੱਕੀ ਤੇ ਉਨੱਤੀ ਬਟਾ ਛਿਆਹਠ ਮਿਤੀ ਉਨੱਤੀ ਚਾਰ ਦੋ ਹਜ਼ਾਰ ਬਾਈ ਰਾਹੀਂ ਕਮਰਸ਼ੀਅਲ ਨਕਸ਼ੇ ਪਾਸ ਕਰਵਾਏ ਗਏ ਨੇ। ਬੀ ਪੁਆਇੰਟ, ਮਿਤੀ ਸਤਾਰਾਂ ਨੌ ਦੋ ਹਜ਼ਾਰ ਇੱਕੀ ਤੇ ਉਨੱਤੀ ਚਾਰ ਦੋ ਹਜ਼ਾਰ ਬਾਈ ਦੇ ਬਿਲਡਿੰਗ ਸੈਂਕਸ਼ਨ ਪਲਾਨ ਦਾ ਸਰਟੀਫਿਕੇਟ। ਸੀ ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਵੱਲੋਂ ਬਿਲਡਿੰਗ ਨੂੰ ਜਾਰੀ ਕੀਤੇ ਗਏ ਪ੍ਰੋਵੀਜ਼ਨ ਫਾਇਰ ਸਰਟੀਫਿਕੇਟ। ਗਿਆਰਾਂ ਪੁਆਇੰਟ ਕੀ ਲਿਖਦੇ ਨੇ ਅੱਗੇ? ਗੂਗਲ ਅਰਥ ਦੇ ਸਟਰੀਟ ਵਿਊ ਤੋਂ ਵਿਸ਼ੇ ਅਧੀਨ ਉਸਾਰੀ ਦੀਆਂ ਜੂਨ ਦੋ ਹਜ਼ਾਰ ਬਾਈ ਦੀਆਂ ਫੋਟੋਆਂ ਘੋਖੀਆਂ ਗਈਆਂ, ਜਿਸ ਅਨੁਸਾਰ ਜੂਨ ਬਾਈ ਦੇ ਵਿੱਚ ਵਿਸ਼ੇ ਅਧੀਨ ਉਸਾਰੀ ਬੇਸਮੈਂਟ ਲੈਵਲ ਤੇ ਮੌਜੂਦ ਹੈ। ਉਕਤ ਤੱਥਾਂ ਦੀ ਰੋਸ਼ਨੀ ਵਿੱਚ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਸਵੇਰਾ ਹੋਟਲ ਦੇ ਮਾਲਕਾਂ ਨੂੰ ਪਹਿਲਾ ਨੋਟਿਸ ਮਿਤੀ ਬਾਈ ਦੋ ਦੋ ਹਜ਼ਾਰ ਤੇਈ ਨੂੰ ਜਾਰੀ ਕੀਤਾ ਗਿਆ, ਜਿਸ ਵਿੱਚ ਲਿਖਿਆ ਗਿਆ ਕਿ ਇਸ ਬਿਲਡਿੰਗ ਦੀ ਉਸਾਰੀ ਬੇਸਮੈਂਟ ਪਲੱਸ ਨੌ ਮੰਜ਼ਿਲਾ ਹੋ ਚੁੱਕੀ ਹੈ। ਇਸ ਤੋਂ ਇਹ ਜਾਪਦਾ ਹੈ ਕਿ ਜਦੋਂ ਤੱਕ ਬਿਲਡਿੰਗ ਦੀ ਸ਼ਿਕਾਇਤ ਨਹੀਂ ਹੋਈ ਸੀ, ਇਹ ਬਿਲਡਿੰਗ ਦੀ ਉਸਾਰੀ ਲਗਾਤਾਰ ਚੱਲਦੀ ਰਹੀ। ਦੇਖੋ, ਨੋਟ ਕਰੋ ਕਿ ਇਹ ਸਾਫ਼ ਲਿਖਿਆ ਹੈ ਜਿਹੜੇ ਸੈਕਟਰੀ ਸਾਹਿਬ ਵੱਲੋਂ ਕਿ ਇਹ ਬਿਲਡਿੰਗ ਦੀ ਸ਼ਿਕਾਇਤ ਦੀ ਉਡੀਕ ਕਰਦੇ ਰਹਿੰਦੇ ਨੇ ਅਫਸਰ ਵੀ ਤੁਹਾਡਾ ਕੰਮ ਕੀ ਹੈ? ਇਲੀਗਲ ਨਿਰਮਾਣ ਨੂੰ ਰੋਕਣਾ, ਤੁਸੀਂ ਤਨਖਾਹ ਲੈਂਦੇ ਹੋ ਇਹਦੀ। ਅੱਗੇ ਕੀ ਲਿਖਦੇ? ਅਤੇ ਉਸਾਰੀਕਾਰ ਵੱਲੋਂ ਲਗਭਗ ਸੌ ਪ੍ਰਤੀਸ਼ਤ ਗਰਾਊਂਡ ਕਵਰੇਜ ਦੇ ਨਾਲ ਨਾਲ ਪ੍ਰੋਜੈਕਸ਼ਨ ਤੇ ਵੀ ਉਸਾਰੀ ਕਰਕੇ ਬੇਸਮੈਂਟ ਪਲੱਸ ਨੌ ਮੰਜ਼ਲਾ ਉਸਾਰੀ ਮੁਕੰਮਲ ਕਰ ਲਈ ਗਈ। ਨਗਰ ਨਿਗਮ ਵੱਲੋਂ ਬੇਸਮੈਂਟ ਨੌ ਮੰਜ਼ਲਾ ਉਸਾਰਨ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹ ਸਪਸ਼ਟ ਲਿਖਿਆ ਹੈ। ਅਗਲੇ ਪੈਰੇ ਦੇ ਵਿੱਚ ਇਹ ਲਿਖਦੇ ਨੇ, ਤੁਸੀਂ ਦੇਖੋ ਕਿਸ ਤਰ੍ਹਾਂ ਕਾਰਵਾਈ ਨਹੀਂ ਕੀਤੀ ਜਾਂਦੀ। ਇਹਦੇ ਲਈ ਜ਼ਿੰਮੇਦਾਰ ਕੌਣ ਹੈ? ਹੋਟਲ ਮਾਲਕ ਜ਼ਿੰਮੇਦਾਰ ਨਹੀਂ ਇਹਦੇ ਲਈ, ਇਹਦੇ ਲਈ ਉਹ ਅਫਸਰ ਸਾਹਿਬ ਜ਼ਿੰਮੇਦਾਰ ਨੇ, ਛੋਟੇ ਤੋਂ ਲੈ ਕੇ ਵੱਡਾ ਅਫਸਰ ਜਿਹਨੇ ਆਪਣੇ ਪੈਸੇ ਲਏ, ਜੇਬਾਂ ਭਰੀਆਂ। ਹੁਣ ਅਗਲੇ ਪੈਰੇ 'ਚ ਕੀ ਲਿਖਦੇ ਨੇ? ਨਗਰ ਨਿਗਮ ਅੰਮ੍ਰਿਤਸਰ ਵੱਲੋਂ ਇਸ ਬਿਲਡਿੰਗ ਨੂੰ ਮਿਤੀ ਦੋ ਤਿੰਨ ਦੋ ਹਜ਼ਾਰ ਤੇਈ ਨੂੰ ਸੀਲ ਲਗਾਈ ਗਈ, ਪਰੰਤੂ ਸੀਲ ਹੋਈ ਬਿਲਡਿੰਗ ਦੇ ਵਿੱਚ ਉਸਾਰੀ ਓਬਲੀਕ ਫਿਨਿਸ਼ਿੰਗ ਦਾ ਕੰਮ ਚੱਲਦਾ ਰਿਹਾ। ਮੰਨ ਰਹੇ ਨੇ ਕਿ ਬਿਲਡਿੰਗ ਸੀਲ ਸੀ, ਕੰਮ ਚੱਲਦਾ ਰਿਹਾ ਸੀ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਸ ਬਿਲਡਿੰਗ ਦੇ ਵਿੱਚ ਇੱਕ ਬੈਂਕ ਵੀ ਚਲਾਇਆ ਜਾ ਰਿਹਾ ਹੈ। ਦਫ਼ਤਰ ਵੱਲੋਂ ਮੁਹੱਈਆ ਕਰਵਾਏ ਗਏ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਅਨੁਸਾਰ ਇਸ ਬਿਲਡਿੰਗ ਦਾ ਸਹਾਇਕ ਮੰਡਲ ਫਾਇਰ ਅਫਸਰ ਨਗਰ ਨਿਗਮ ਵੱਲੋਂ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਪ੍ਰੋਵੀਜ਼ਨਲ ਫਾਇਰ ਸਰਟੀਫਿਕੇਟ ਜਾਰੀ ਕੀਤਾ ਹੋਇਆ ਹੈ। ਦੇਖੋ, ਇਲੀਗਲ ਬਿਲਡਿੰਗ ਹੋਰ ਬਣੀ ਹੈ ਤੇ ਉਹਨੂੰ ਵੀ ਫਾਇਰ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ। ਮਿਊਨਿਸਪਲ ਟਾਊਨ ਪਲਾਨਰ ਵੱਲੋਂ ਇਸ ਬਿਲਡਿੰਗ ਦੇ ਕਮਰਸ਼ੀਅਲ ਅਤੇ ਹੋਟਲ ਮੰਤਵ ਲਈ ਨਕਸ਼ੇ ਪ੍ਰਵਾਨ ਹੋਣ ਸੰਬੰਧੀ ਸਰਟੀਫਿਕੇਟ ਜਾਰੀ ਕੀਤਾ ਹੋਇਆ ਹੈ। ਇਸ ਬਿਲਡਿੰਗ ਦੇ ਗਰਾਊਂਡ ਫਲੋਰ ਨੂੰ Punjab National Bank Punjab National Bank ਨੂੰ ਕਿਰਾਏ ਤੇ ਦੇਣ ਸੰਬੰਧੀ ਬੈਂਕ ਦੇ ਨਾਲ ਲੀਜ਼ ਡੀਡ ਗਿਆਰਾਂ ਅੱਠ ਦੋ ਹਜ਼ਾਰ ਤੇਈ ਨੂੰ ਸਾਈਨ ਕੀਤੀ ਗਈ ਹੈ। ਕਿਉਂ ਜੋ ਨੌ ਮੰਜ਼ਿਲਾ ਬਿਲਡਿੰਗ ਦੀ ਉਸਾਰੀ ਮੁਕੰਮਲ ਕਰਨਾ ਅਤੇ ਬਿਲਡਿੰਗ ਸੀਲ ਕਰਨ ਦੇ ਬਾਵਜੂਦ ਬਿਲਡਿੰਗ ਦੇ ਵਿੱਚ ਕੰਮ ਕੀਤੇ ਜਾਣਾ, ਸੀਲ ਕੀਤੀ ਹੋਈ ਬਿਲਡਿੰਗ ਦੇ ਸਰਟੀਫਿਕੇਟ ਜਾਰੀ ਕਰਨਾ ਨਗਰ ਨਿਗਮ ਅੰਮ੍ਰਿਤਸਰ ਦੇ ਸੰਬੰਧਿਤ ਅਧਿਕਾਰੀਆਂ ਕਰਮਚਾਰੀਆਂ ਦੀ ਮਿਲੀ ਭਗਤ ਸਿਬਤ ਸਿੱਧ ਕਰਦਾ ਹੈ। ਸੀਲ ਬਿਲਡਿੰਗ ਨੂੰ ਹੀ ਐਨਓਸੀ ਜਾਰੀ ਕਰੀ ਜਾਂਦੇ ਨੇ, ਉਹਨਾਂ ਨੂੰ ਵੀ ਫਾਇਰ ਸੇਫਟੀ ਐਕਟ ਦੀਆਂ ਸਾਰੀਆਂ ਸ਼ਰਤਾਂ ਦੀ ਪ੍ਰਵਾਨਗੀ ਦੇਈ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਭ੍ਰਸ਼ਟਾਚਾਰ ਦਾ ਲੈਵਲ ਕਿੱਥੋਂ ਤੱਕ ਹੈ। ਤਿੰਨ ਮੰਜ਼ਲਾ ਅਪਰੂਵਲ ਹੈ, ਬਣ ਗਈਆਂ ਨੌ ਮੰਜ਼ਲਾ। ਇਹਨਾਂ ਨੂੰ ਮੋਤੀਆ ਬਿੰਦ ਹੋਇਆ ਸੀ, ਚਿੱਟਾ ਮੋਤੀਆ ਉਤਰਿਆ ਸੀ ਵੀ ਇਹਨਾਂ ਨੂੰ ਕੁਝ ਦਿਖਦਾ ਨਹੀਂ ਸੀ। ਹੁਣ ਅੱਗੇ ਕੀ ਲਿਖਦੇ ਨੇ ਕਿ ਇਸ ਲਈ ਇਸ ਪੱਤਰ ਰਾਹੀਂ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ ਸੈਕਟਰੀ ਸਾਹਿਬ ਵੱਲੋਂ, ਜੋ ਨਗਰ ਨਿਗਮ ਦੇ ਕਮਿਸ਼ਨਰ ਨੂੰ ਲਿਖਿਆ ਗਿਆ, ਪਹਿਲਾ, ਨਕਸ਼ਾ ਪ੍ਰਵਾਨ ਕਰਨ ਉਸਾਰੀ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਇਸ ਬਿਲਡਿੰਗ ਦੇ ਏਰੀਆ ਵਿੱਚ ਤੈਨਾਤ ਰਹੇ ਜ਼ਿੰਮੇਵਾਰ ਅਧਿਕਾਰੀਆਂ, ਕਰਮਚਾਰੀਆਂ, ਬਿਲਡਿੰਗ ਨਿਰੀਖਕ, ਏਟੀਪੀ, ਐਮਟੀਪੀ ਦੇ ਨਾਂ ਇਸ ਦਫ਼ਤਰ ਨੂੰ ਤੁਰੰਤ ਭੇਜੇ ਜਾਣ। ਦੂਜਾ ਪੁਆਇੰਟ, ਸੀਲ ਕੀਤੀ ਗਈ ਬਿਲਡਿੰਗ ਦੇ ਫਾਇਰ ਸਰਟੀਫਿਕੇਟ ਜਾਰੀ ਕਰਨ ਵਾਲੇ ਸਹਾਇਕ ਮੰਡਲ ਅਫਸਰ, ਫਾਇਰ ਅਫਸਰ, ਨਗਰ ਨਿਗਮ ਅੰਮ੍ਰਿਤਸਰ ਦਾ ਨਾਂ ਇਸ ਦਫ਼ਤਰ ਨੂੰ ਭੇਜਿਆ ਜਾਵੇ। ਤੀਜਾ ਪੁਆਇੰਟ, ਵਿਸ਼ੇ ਅਧੀਨ ਉਸਾਰੀ ਵਿੱਚ ਕੀਤੀਆਂ ਗਈਆਂ ਬਿਲਡਿੰਗ ਬਾਇਲਾਜ਼ ਅਤੇ ਰੂਲਾਂ ਹਦਾਇਤਾਂ ਦੇ ਵਿਰੁੱਧ ਕੀਤੀਆਂ ਗਈਆਂ ਵਾਇਲੇਸ਼ਨ ਦੇ ਵਿਰੁੱਧ ਰੂਲਾਂ ਹਦਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇ। ਚੌਥਾ ਪੁਆਇੰਟ, ਨਗਰ ਨਿਗਮ ਅੰਮ੍ਰਿਤਸਰ ਦੀ ਟਾਊਨ ਪਲਾਨਿੰਗ ਸ਼ਾਖਾ ਦੇ ਜਿਸ ਅਧਿਕਾਰੀ ਵੱਲੋਂ ਵਿਸ਼ੇ ਅਧੀਨ ਉਸਾਰੀ ਦੇ ਗਲਤ ਢੰਗ ਦੇ ਨਾਲ ਨਕਸ਼ੇ ਪਾਸ ਕੀਤੇ ਗਏ ਨੇ, ਉਸ ਸੰਬੰਧੀ ਪੰਦਰਾਂ ਦਿਨ ਦੇ ਅੰਦਰ ਅੰਦਰ ਪੜਤਾਲ ਕਰਕੇ ਜ਼ਿੰਮੇਵਾਰ ਅਧਿਕਾਰੀ ਕਰਮਚਾਰੀ ਵਿਰੁੱਧ ਸਖਤ ਕਾਰਵਾਈ ਕਰਦੇ ਹੋਏ ਰੂਲਾਂ ਹਦਾਇਤਾਂ ਅਨੁਸਾਰ ਆਪਣੇ ਪੱਧਰ ਤੇ ਐਫ ਆਈ ਆਰ ਰਜਿਸਟਰ ਕਰਵਾਉਣ ਉਪਰੰਤ ਇਸ ਦਫ਼ਤਰ ਨੂੰ ਸੂਚਿਤ ਕੀਤਾ ਜਾਵੇ। ਸਪਸ਼ਟ ਲਿਖਿਆ ਹੈ। ਤੁਸੀਂ ਦੇਖੋ ਨਗਰ ਨਿਗਮ ਦੇ ਵਿੱਚ ਭ੍ਰਸ਼ਟਾਚਾਰ ਦਾ ਮਿਆਰ ਦੇਖੋ। ਹਾਈ ਕੋਰਟ ਵੱਲੋਂ ਆਦੇਸ਼ ਲੱਗੇ ਨੇ ਕਿ ਵਾਲਡ ਸਿਟੀ ਦੇ ਅੰਦਰ ਨਿਰਮਾਣ ਨਹੀਂ ਹੋ ਸਕਦਾ, ਕੁਝ ਜਿਹੜੀ ਹੈ ਉਹਨਾਂ ਨੇ ਛੂਟ ਦਿੱਤੀ ਹੈ, ਪਰ ਬਿਲਡਿੰਗਾਂ ਬਣੀ ਗਈਆਂ, ਹੋਟਲ ਬਣੀ ਗਏ, ਪਰ ਇਹਨਾਂ ਅਫਸਰਾਂ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਸ਼ਹਿਰ ਦਾ ਬੇੜਾ ਗਰਕ ਕਰੀ ਜਾਂਦੇ ਨੇ, ਸਰਕਾਰ ਕੰਗਾਲ ਹੋ ਰਹੀ ਹੋ ਰਹੀ ਹੈ। ਅਸੀਂ ਵਾਰ-ਵਾਰ ਕਹਿੰਦੇ ਹਾਂ, ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਉਹ ਇਹਨਾਂ ਅਫਸਰਾਂ ਦੇ ਜੇਬਾਂ 'ਚ ਜਾ ਰਿਹਾ। ਉਸ ਤਨਾਮ ਦਾ ਉਹ ਪੰਜਾਬ ਅਗੇਂਸਟ ਕਰਪਸ਼ਨ ਵਾਲੇ ਠੀਕ ਹੀ ਕਹਿੰਦੇ ਨੇ ਵੀ ਅਸਲੀ ਚੋਰ ਭ੍ਰਸ਼ਟਾਚਾਰੀ ਇਹ ਅਫਸਰ ਨੇ। ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਉੱਥੇ ਹੀ ਰਹਿੰਦੇ ਨੇ। ਇਸ ਕਰਕੇ ਇਹਨਾਂ ਦੇ ਉੱਤੇ ਹੁਣ ਕਾਰਵਾਈ ਕੀ ਹੋਏਗੀ, ਅਸੀਂ ਇਹਦੇ ਉੱਤੇ ਪੂਰੀ ਅੱਖ ਰੱਖਾਂਗੇ ਕਿ ਸਿਰਫ ਹੋਟਲ ਮਾਲਿਕ ਦੇ ਉੱਤੇ ਹੀ ਕਾਰਵਾਈ ਹੋਏਗੀ, ਉਹਦੇ ਤੇ ਹੀ ਐਫ ਆਈ ਆਰ ਦਰਜ ਕਰਾਈ ਜਾਏਗੀ, ਜਾਂ ਜਿਹੜੇ ਬਾਕੀ ਅਫਸਰ ਹੈ ਥੱਲਿਓਂ ਲੈ ਕੇ ਉੱਤੋਂ ਤੱਕ ਉਹਨਾਂ ਤੇ ਵੀ ਕੋਈ ਕਾਰਵਾਈ ਹੋਏਗੀ। ਹੁਣ ਤੁਹਾਨੂੰ ਸੁਣਾਉਂਦੇ ਹਾਂ, ਅਸੀਂ ਇਸ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸੀਬੀਓ ਨੇ ਜਿਹੜੇ ਰਾਜੀਵ ਸੇਖੜੀ ਚੀਫ ਵਿਜੀਲੈਂਸ ਆਫੀਸਰ, ਉਹਨਾਂ ਦਾ ਕੀ ਕਹਿਣਾ ਹੈ?
ਸੇਠੀ ਸਾਹਿਬ ਨਮਸਕਾਰ,
ਹਾਂਜੀ, ਨਮਸਕਾਰ ਦੀਪਕ ਜੀ।
ਕੀ ਹਾਲ ਹੈ?
ਬਸ ਫਾਈਨ, ਤੁਸੀਂ ਸੁਣਾਓ, ਠੀਕ ਹੈ?
ਅੱਛਾ ਸੇਠੀ ਸਾਹਿਬ, ਕਾਈਂਡਲੀ ਦੱਸੋ, ਪਹਿਲਾਂ ਤਾਂ ਇਹਦਾ ਦੱਸੋ ਵੀ ਇਹਦਾ ਨਕਸ਼ਾ ਕਿੰਨੇ ਮੰਜ਼ਲਾ ਪਾਸ ਸੀਗਾ?
ਸਰ, ਓਰੀਜਨਲ ਤਾਂ ਇਹਨਾਂ ਦਾ ਮੰਜ਼ਲਾ ਮੇਰੇ ਖਿਆਲ ਨਕਸ਼ਾ ਜਿਹੜਾ ਪਾਸ ਸੀਗਾ ਤਿੰਨ ਮੰਜ਼ਲਾ ਜੀ ਪਲੱਸ ਥ੍ਰੀ ਦਾ ਪਾਸ ਹੈ।
ਥ੍ਰੀ ਪਲੱਸ ਥ੍ਰੀ ਮਤਲਬ?
ਗਰਾਊਂਡ ਫਲੋਰ ਪਲੱਸ ਤਿੰਨ ਸਟੋਰੀਜ਼ ਹੋਰ ਉੱਪਰ।
ਨਹੀਂ, ਵਨ ਪਲੱਸ ਥ੍ਰੀ ਹੋ ਗਿਆ ਨਾ ਸਰ ਫਿਰ।
ਜੀ ਪਲੱਸ ਥ੍ਰੀ ਕਹਿ ਰਿਹਾ ਨਾ ਮੈਂ, ਗਰਾਊਂਡ ਫਲੋਰ ਜੀ ਪਲੱਸ ਥ੍ਰੀ ਕਹਿ ਰਿਹਾ, ground floor ਵਾਲਾ।
ਅੱਛਾ, G plus three, okay, G plus three ਦਾ ਪਾਸ ਹੈ। ਬੇਸਮੈਂਟ ਕੋਈ ਪਾਸ ਹੈ ਕਿ ਨਹੀਂ ਜੀ?
ਬੇਸਮੈਂਟ, ਹਾਂ, ਬੇਸਮੈਂਟ ਪਾਸ ਹੁੰਦੀ ਹੈ, ਬੇਸਮੈਂਟ ਪਾਸ।
ਪਲੱਸ ਬੇਸਮੈਂਟ ਹੈ ਨਾ ਜੀ।
ਹਾਂਜੀ ਹਾਂਜੀ, ਬੇਸਮੈਂਟ ਤਾਂ ਚਲੋ ਡਾਊਨ ਹੀ ਹੋ ਗਈ ਨਾ।
ਅੱਛਾ ਜੀ, ਪੰਜ ਨੌ ਮੰਜ਼ਲਾ ਹੋਟਲ ਬਣ ਜਾਂਦਾ ਹੈ।
ਹਾਂਜੀ ਹਾਂਜੀ,
ਕੋਈ ਦੇਖੋ ਨਾ, ਤੀਜੀ ਮੰਜ਼ਿਲ ਤੋਂ ਬਾਅਦ ਚੌਥੀ ਮੰਜ਼ਿਲ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਫਿਰ ਨੌ ਮੰਜ਼ਿਲ ਪੈ ਗਈ ਜੀ। ਤੁਹਾਡੇ ਕਿਸੇ ਡਿਪਾਰਟਮੈਂਟ ਦੇ ਆਫੀਸਰ ਨੇ ਦੀ ਨਜ਼ਰ ਨਹੀਂ ਪਈ ਜਾਂ ਉਹਦੀ ਨਜ਼ਰ ਕਿਤੇ ਹੋਰ ਰਹੀ ਜੀ?
ਬਿਲਕੁਲ ਠੀਕ। ਦੇਖੋ ਜੀ, ਨਜ਼ਰ ਤੇ ਉਹਨਾਂ ਦੀ ਪਈ, ਕਾਰਵਾਈ ਵੀ ਉਹ ਜਿਹੜੀ ਉਹ ਆਪਣੀ ਪੇ ਜਾਂ ਤਾਂ ਪੇਪਰ ਫਾਰਮੈਲਿਟੀਜ਼ ਜ਼ਿਆਦਾ ਦੱਸਦੇ ਨੇ, ਜਿਹੜੀ ਐਕਸ਼ਨ ਲੈਣ ਵਾਲਾ ਉਹ ਦੱਸਦੇ ਨਹੀਂ ਪਏ, ਤਾਂਹੀਓ ਤਾਂ ਫਿਰ ਡਿਪਾਰਟਮੈਂਟ ਨੂੰ ਐਕਸ਼ਨ ਲੈਣਾ ਪਿਆ ਪ੍ਰੋਪਰ।
ਨਹੀਂ ਸਰ, ਮੇਰਾ ਦੇਖੋ ਸੇਠੀ ਸਾਹਿਬ, ਸਵਾਲ ਬੜੇ ਸਵਾਲ ਖੜੇ ਹੋ ਰਹੇ ਨੇ ਸਾਡੀ ਚਿੱਠੀ ਦੇ ਉੱਪਰ। ਤੁਸੀਂ ਦੇਖੋ, ਜਿਹੜੇ ਬੰਦੇ ਇਹ ਜ਼ਿੰਮੇਦਾਰ ਹੈ, ਚਲੋ ਹੋਟਲ ਤੇ ਤੇ ਐਫ ਆਈ ਆਰ ਦਰਜ ਕਰਾਉਣ ਵਾਸਤੇ ਤੁਸੀਂ ਲਿਖ ਦਿੱਤਾ, ਸੈਕਟਰੀ ਸਾਹਿਬ ਦਾ ਆਰਡਰ ਹੈ, ਕਿਉਂਕਿ ਲਗਾਤਾਰ ਰੌਲਾ ਪਿਆ, ਲਗਾਤਾਰ ਨਿਰਮਾਣ ਇਲੀਗਲ ਹੋ ਰਹੇ ਨੇ ਪੂਰੇ ਸ਼ਹਿਰ ਦੇ ਵਿੱਚ, ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ 'ਚ ਹੀ ਹੋ ਰਹੇ ਨੇ।
ਹੂੰ ਹੂੰ
ਪਰ ਚਲੋ ਅਸੀਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ ਵੀ ਇਹਨਾਂ ਬੰਦਿਆਂ ਦੇ ਕੀ ਜਿਨ੍ਹਾਂ ਦਾ ਕੰਮ ਹੈ, ਜਿਹੜੇ ਤਨਖਾਹ ਲੈਂਦੇ ਨੇ, ਵੀ ਅਸੀਂ ਰੋਕਣ ਦਾ ਵੀ ਅਸੀਂ
ਸਰ, ਐਫ I R ਉਹਨਾਂ 'ਤੇ ਵੀ ਹੋਣੀ ਹੈ, ਐਫ ਆਈ ਆਰ ਬੰਦਿਆਂ 'ਤੇ ਵੀ ਹੋਣੀ ਹੈ ਜਿਨ੍ਹਾਂ ਨੇ ਗਲਤ ਕੀਤਾ ਜੀ। It is order ਇਕੱਲੇ ਉਹਦੇ 'ਤੇ ਨਹੀਂ ਹੈਗੇ, ਐਫ ਆਈ ਆਰ ਉਹਨਾਂ ਉਹਨਾਂ 'ਤੇ ਵੀ ਹੋ ਰਹੀ ਹੈ ਅਤੇ ਐਕਸ਼ਨ ਉਹਨਾਂ 'ਤੇ ਵੀ ਹੋਣਾ।
ਨਹੀਂ ਸਰ। ਓਕੇ,
ਹੂੰ
ਕਿੰਨੇ ਲੋਕ ਨੇ ਸਰ ਇਹਦੇ ਲਈ ਜ਼ਿੰਮੇਦਾਰ?
ਸਰ, ਜਿਹੜੇ ਜਿਹੜੇ ਜ਼ਿੰਮੇਦਾਰ ਨੇ ਉਹ ਕਮਿਸ਼ਨਰ ਸਾਹਿਬ ਉਹ 'ਚ ਕੱਢ ਕੇ ਦੇਖ ਕੇ ਜਿਹੜਾ ਜਿਹੜਾ ਬੰਦਾ ਇਨਵੋਲਵ ਹੋਏਗਾ, ਸੈਕਟਰੀ ਦੇ ਇਹੀ ਆਰਡਰ ਨੇ ਕਿ ਵੀ ਉਹਨਾਂ ਨੂੰ ਦੇਖ ਕੇ ਕਰਕੇ ਇਹਨਾਂ ਬੰਦਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਦਰਜ ਕਰਾਈ ਜਾਵੇ।
ਅੱਛਾ, ਐਫ ਆਈ ਆਰ ਦਰਜ ਕਰਾਈ ਜਾਏ।
ਹਾਂ ਹਾਂ, F I R ਡਿਪਾਰਟਮੈਂਟਲ ਐਕਸ਼ਨ ਵੀ ਹੋਏਗਾ ਔਰ ਪਰਚਾ ਵੀ ਇਹਨਾਂ 'ਤੇ ਦਰਜ ਹੋਏਗਾ ਜੀ ਪੋਜ਼ੀਟਿਵ।
ਤੇ ਸਰ ਇਹਨਾਂ ਦਾ department election ਹੋਏਗਾ ਕਿ ਇਹਨਾਂ ਤੇ ਐਫ ਆਈ ਆਰ ਦਰਜ ਤੋਂ? ਡਿਪਾਰਟਮੈਂਟ ਇਲੈਕਸ਼ਨ ਜੀ ਚਾਰਜ ਸ਼ੀਟ ਜਾਂ ਸਸਪੈਂਸ਼ਨ?
ਨਹੀਂ, ਚਲੋ ਡਿਪਾਰਟਮੈਂਟਲ ਐਕਸ਼ਨ ਤਾਂ ਇਹੀ ਨੇ ਨਾ, ਬਟ ਹੁਣ ਜਿਹੜਾ ਸਭ ਤੋਂ ਜ਼ਿਆਦਾ ਮੇਨ ਐਕਸ਼ਨ ਹੈ ਉਹ ਇਹਨਾਂ ਦੇ ਖਿਲਾਫ ਜਿਹੜਾ ਵਾ ਇਹ ਪਰਚਾ ਵੀ ਦਰਜ ਹੋਏਗਾ ਜੀ।
ਅੱਛਾ, ਇੱਕ ਨਾ ਸਰ, ਜਦੋਂ ਕੰਮ ਜਦੋਂ ਤਿੰਨ ਮੰਜ਼ਿਲ ਤੋਂ ਚੌਥੀ ਪੈ ਗਈ, ਬਿਲਕੁਲ ਕੁਤਾਹੀ ਤਾਂ ਹੋਈ ਨਾ ਜੀ। ਇਹ ਕਦੋਂ ਤੋਂ ਕੰਮ ਚੱਲ ਰਿਹਾ ਜੀ ਇਹਦਾ?
ਨਹੀਂ, ਕੁਤਾਹੀ ਤੇ ਕੁਤਾਹੀ ਤੇ ਬਿਲਕੁਲ ਹੋਈ ਹੈ, ਤਾਂਹੀਓ ਇੰਨਾ ਬਣ ਗਿਆ, ਅਦਰਵਾਈਜ਼ ਕੁਤਾਹੀ ਨਾ ਹੁੰਦੀ ਤੇ ਬਣਦਾ ਹੀ ਨਾ।
ਮਤਲਬ ਨਹੀਂ ਨਹੀਂ ਸਰ, ਮੇਰੀ ਮੇਰਾ ਮੇਰਾ ਸਵਾਲ ਹੈ ਜੀ, ਦੇਖੋ ਇੱਕ ਤਾਂ ਪਹਿਲੇ ਏਡੀ ਵੱਡੀ ਬਿਲਡਿੰਗ ਦੇ ਵਿੱਚ ਪਾਰਕਿੰਗ ਦਾ ਇੰਪੋਰਟੈਂਟ ਹੈ ਹੋਣਾ ਇਸ਼ੂ,
ਹਾਂ, ਪਾਰਕਿੰਗ ਬਿਲਕੁਲ ਬਹੁਤ ਇੰਪੋਰਟੈਂਟ ਹੈ ਜੀ, ਸਭ ਤੋਂ ਮੇਨ ਹੀ ਪਾਰਕਿੰਗ ਹੈ।
ਪਾਰਕਿੰਗ ਪਤਾ ਨਹੀਂ ਹੈ ਕਿ ਨਹੀਂ ਹੈ। ਇੱਕ ਤੁਸੀਂ ਇੱਕ ਲਿਖਿਆ ਕਿ ਹੰਡਰਡ ਪਰਸੈਂਟ ਨੇ ਜਿਹੜਾ ਉਹ ਕਵਰ ਕਰ ਲਿਆ ਗਰਾਊਂਡ ਫਲੋਰ ਤੇ ਪ੍ਰੋਜੈਕਸ਼ਨ ਏਰੀਆ ਜਿਹੜਾ ਉਹ ਵੀ ਕਵਰ ਕਰ ਲਿੱਤਾ ਗਿਆ,
ਉਹ ਵੀ ਕਵਰ ਕਰ ਲਿਆ, ਹਾਂਜੀ। ਉੱਥੇ ਵੀ ਇਹਨਾਂ ਨੇ ਬਾਲਕਨੀ ਵੀ ਨਹੀਂ ਛੱਡੀ, ਉਹਨੂੰ ਉਹਨੂੰ ਵੀ ਆਪਣੇ ਕ ਕਵਰਡ ਏਰੀਆ 'ਚ ਹੀ ਲੈ ਲਿਆ ਉਹਨਾਂ।
ਠੀਕ ਹੈ ਨਾ? ਅੱਛਾ ਸਰ, ਇੱਕ ਇੱਥੇ ਇਹ ਵੀ ਲਿਖਿਆ ਪੈਰਾ ਨੰਬਰ ਦੋ 'ਚ, ਵਿਸ਼ਾਲ ਰਾਮਪਾਲ ਕੋ ਰਿਕਾਰਡ ਮੰਗਿਆ ਗਿਆ ਤੇ ਰਿਕਾਰਡ ਨਹੀਂ ਦਿੱਤਾ ਗਿਆ।
ਹਾਂਜੀ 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 ਹਾਂਜੀ।
ਮੈਂ ਇਹ ਵਿਸ਼ਾਲ ਰਾਮਪਾਲ ਵੀ ਏਡਾ ਹੀ ਪਾਵਰਫੁਲ ਹੈ ਵੀ ਕਮਿਸ਼ਨਰ ਨੂੰ ਵੀ ਵੱਡਾ ਹੋ ਗਿਆ ਵੀ ਇਹ ਰਿਕਾਰਡ ਤੱਕ ਨਹੀਂ ਦਿੰਦਾ ਕਿਸੇ ਨੂੰ।
ਚਲੋ ਅਸੀਂ ਤਾਂ ਆਪਣੀ ਰਿਪੋਰਟ 'ਚ ਲਿਖਿਆ ਨਾ, ਹੁਣ ਉਹਦੇ ਖਿਲਾਫ ਐਕਸ਼ਨ ਤਾਂਹੀਓ ਹੋ ਰਿਹਾ ਨਾ, ਜੇ ਵੱਡਾ ਹੁੰਦਾ ਤਾਂ ਐਕਸ਼ਨ ਨਾ ਹੁੰਦਾ।
ਹੂੰ ਤੇ ਸਰ ਸਰ ਤੁਸੀਂ ਇਹਦੇ ਲਈ ਇਹਦੇ ਲਈ ਤੁਸੀਂ ਦੇਖੋ ਨਾ, ਇੱਕ ਸਾਲ ਤੋਂ ਚਿੱਠੀ ਲਿਖ ਰਹੇ ਨੇ ਸਿਰਫ ਲਗਾਤਾਰ। ਇੱਕ ਪਹਿਲੀ ਚਿੱਠੀ ਲਿਖੀ ਗਈ ਤੀਹ ਮੇਰਾ ਖਿਆਲ ਪਹਿਲੇ ਮਹੀਨੇ ਦੀ ਸਤਾਰਾਂ ਇੱਕ ਦੋ ਹਜ਼ਾਰ ਤੇਈ ਨੂੰ,
ਹੂੰ ਹੂੰ
ਠੀਕ ਹੈ ਨਾ ਜੀ? ਤੇ ਅੱਜ ਹੋ ਗਿਆ ਇੱਕ ਸਾਲ ਹੋ ਗਿਆ। ਉਦੋਂ ਉਦੋਂ ਹੀ ਅੱਠ ਮੰਜ਼ਲਾ ਜ਼ਿਕਰ ਕੀਤਾ ਗਿਆ ਵੀ ਉਦੋਂ ਹੀ ਅੱਠ ਮੰਜ਼ਲਾ ਤੱਕ ਬਣ ਗਈਆਂ ਸੀਗੀਆਂ।
ਹੂੰ ਹਾਂ, ਉਦੋਂ ਹੀ ਅੱਠ ਮੰਜ਼ਿਲਾਂ ਤੱਕ ਬਣ ਗਈਆਂ ਹੋਈਆਂ ਸੀਗੀਆਂ, ਇਹ ਹੈ ਸੈਂਸਸ ਸਾਨੂੰ।
ਮਤਲਬ ਇਹਦਾ ਮਤਲਬ ਦੇਖੋ, ਹਾਂਜੀ,
ਹਾਂਜੀ। ਹੂੰ
ਪੂਰੇ ਸ਼ਹਿਰ ਦਾ ਮਤਲਬ ਬੁਰਾ ਨਾ ਮੰਨਣਾ ਮੇਰੀ ਗੱਲ ਸੀ, ਬੇੜਾ ਗਰਕ ਕਰਨ ਦੇ ਵਿੱਚ ਇਹ ਅਫਸਰਾਂ ਦਾ ਪੂਰਾ ਹੱਥ ਆ।
ਨਹੀਂ, ਚਲੋ ਕਹਿ ਸਕਦੇ ਹਾਂ, ਮੈਂ ਤੁਹਾਡੀ ਗੱਲ ਦਾ ਬੁਰਾ ਕੀ ਮੰਨਦਾ, ਜੋ ਸਾਹਮਣੇ ਨਜ਼ਰ ਪ੍ਰਤੱਖ ਉਹ ਹੈਗੀ।
ਨਹੀਂ ਨਹੀਂ ਸੈਕਟਰੀ ਸਾਹਿਬ, ਦੇਖੋ ਨਾ, ਦੇਖੋ ਆਟੇ 'ਚ ਨਮਕ ਚੱਲਦਾ, ਇਹ ਦੇਖੋ ਨਾ ਜੀ, ਇੱਕ ਪੂਰੀ ਦੇਖੋ ਅਸੀਂ ਇਲੀਗਲ ਵਾਲਡ ਸਿਟੀ ਦੇ ਵਿੱਚ ਹਾਈ ਕੋਰਟ ਦੇ ਆਰਡਰ ਹੈ ਕਿ ਕੰਸਟਰਕਸ਼ਨ ਨਹੀਂ ਹੋਣੀ ਚਾਹੀਦੀ, ਪਰ ਕੰਸਟਰਕਸ਼ਨ ਧੜਾ ਧੜ ਇਹ ਵੀ ਵਾਲਡ ਸਿਟੀ ਦੇ ਅੰਦਰ ਹੀ ਹੈ ਜੀ,
ਹੂੰ ਹੂੰ ਬਿਲਕੁਲ ਠੀਕ ਹੈ, ਵਰਲਡ ਸਿਟੀ ਦੇ ਅੰਦਰ।
ਤੇ ਕੰਸਟਰਕਸ਼ਨ ਧੜਾ ਧੜ ਹੋ ਰਹੀ ਹੈ। ਕੋਈ ਮਤਲਬ ਇਹਨਾਂ ਨੂੰ ਕੋਈ ਐਮਟੀਪੀ ਡਿਪਾਰਟਮੈਂਟ ਨੂੰ ਕੋਈ ਸੇਖੜੀ ਸਾਹਿਬ ਖੌਫ ਨਹੀਂ ਰਹਿ ਗਿਆ, ਚਾਹੇ ਉਹ ਏਟੀਪੀ ਇੰਸਪੈਕਟਰ ਤੋਂ ਲੈ ਕੇ ਏਟੀਪੀ, ਐਮਟੀਪੀ, ਐਸਟੀਪੀ ਤੇ ਉੱਪਰ ਜੁਆਇੰਟ ਕਮਿਸ਼ਨਰ ਤੇ ਕਮਿਸ਼ਨਰ ਵੀ ਇਹਦੇ ਲਈ ਜ਼ਿੰਮੇਦਾਰ ਨੇ।
ਹੂੰ ਚਲੋ, ਜਿਹੜੇ ਜਿਹੜੇ ਜ਼ਿੰਮੇਦਾਰ ਨੇ ਜੀ, ਉਹਨਾਂ ਦੇ ਖਿਲਾਫ ਐਕਸ਼ਨ ਤਾਂ ਹੋਏਗਾ।
ਨਹੀਂ ਜੀ, ਤੁਹਾਨੂੰ ਲੱਗਦਾ ਨਹੀਂ ਸਰ? ਮੇਰਾ ਮੇਰਾ ਦੇਖੋ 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 ਨਾ, ਇੱਕ ਬੰਦਾ ਹੈ
ਨਹੀਂ ਨਹੀਂ, ਤੁਸੀਂ ਠੀਕ ਕਹਿ ਰਹੇ ਹੋ, ਮੈਂ ਹੁਣ ਕਮੈਂਟ ਪਾਉਣ ਨਹੀਂ ਕਰ ਸਕਦਾ, ਪਰ ਜੋ ਮੇਰੇ ਇਨ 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 ਵਿਊ ਤੁਸੀਂ ਜੋ ਗੱਲ ਕਹਿ ਰਹੇ ਹੋ ਠੀਕ ਕਹਿ ਰਹੇ ਹੋ। ਦਾ ਪਰਸਨ ਜਿਹੜੇ ਜਿਹੜੇ ਵੀ ਕਾਰਪੋਰੇਸ਼ਨ ਨੇ ਉਸ ਚੀਜ਼ ਨੂੰ ਡੀਲ ਕਰਦੇ ਸੀਗੇ, ਚਾਹੇ ਕੋਈ ਵੀ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ, ਉਹ ਸਾਰੇ ਰਿਸਪੋਂਸੀਬਲ ਨੇ ਜੀ।
ਜੀ। ਤੇ ਇੱਕ ਸੈਕਟਰੀ ਸਾਹਿਬ, ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਪੰਜਵੇਂ ਪਹਿਰੇ 'ਚ ਲਿਖਿਆ ਵੀ ਲਿਖਿਆ ਆਪਾਂ ਇਹਦੇ ਤੇ ਵੀ ਕਾਰਵਾਈ ਕੀਤੀ ਜਾਏ। ਕਾਰਵਾਈ ਕੀ ਕਰਨ ਵਾਸਤੇ ਲਿਖਿਆ ਗਿਆ? ਵੀ ਐਫ ਆਈ ਆਰ ਦਰਜ ਕਰਾਈ ਗਈ ਜਾਵੇ ਇਹਦੇ ਤੇ?
ਸਰ, ਇਹਨਾਂ ਨੇ ਇਹਨਾਂ ਨੇ ਪਹਿਲਾਂ ਲਿਖਿਆ ਹੋਇਆ ਵਾ ਕਿ ਵੀ ਅਸੀਂ ਸੀਲ ਕਰਤਾ, ਇਹਨੇ ਖੋਲ੍ਹ ਲਈ, ਇਹ ਕਰ ਲਈ ਤੇ ਕਾਰਵਾਈ ਇੱਥੇ ਪਰਚਾ ਦਰਜ ਕੀਤਾ ਕੋਈ ਮਤਲਬ ਕੋਈ ਕਾਰਵਾਈ ਵਾਸਤੇ। ਫਿਰ ਉਹਨੇ ਮੇਰੇ ਖਿਆਲ ਉਹ ਉਹ ਉੱਤੇ ਕੀ ਕਾਰਵਾਈ ਹੋਈ ਉਹਦੇ ਬਾਰੇ ਨਹੀਂ ਆਪਾਂ।
ਸਰ ਦੇਖੋ, ਕਾਰਵਾਈ ਇਹ ਅਕਸਰ ਕੀ ਚੱਲਦਾ ਵੀ ਚਿੱਠੀ ਪਾਉਂਦੇ ਆ ਉਹ ਆਪਣਾ ਘਰ ਪੂਰਾ ਕਰਨ ਨੂੰ, ਵੀ ਅਸੀਂ ਚਿੱਠੀ ਦਿੱਤੀ
ਸਰ ਦੇਖੋ, ਇਹਦੇ 'ਚ ਨਾ ਇਹਦੇ 'ਚ ਕੀ ਹੈ, ਪਾਰਟੀਕੂਲਰਲੀ ਸੈਕਟਰੀ ਸਾਹਿਬ ਨੇ ਤਾਂਹੀਓ ਇਹਦੇ 'ਚ ਸਾਨੂੰ ਵੀ ਆਰਡਰ ਇਹ ਕੀਤੇ ਨੇ ਕਿ ਵੀ ਪੰਦਰਾਂ ਦਿਨ ਬਾਅਦ ਤੁਸੀਂ ਪਾਰਟੀਕੂਲਰ ਇਹਦਾ ਰਿਵਿਊ ਲੈ ਕੇ ਮੈਨੂੰ ਦੱਸਣਾ ਵਾ।
ਜੀ।
ਜੇ ਨਹੀਂ ਹੋਏਗਾ ਤਾਂ ਫਿਰ ਮੈਂ ਮੈਂ ਪਰਸਨਲੀ ਇੱਥੇ ਜਿਹੜੀ ਉਹ ਕਾਰਵਾਈ ਕੰਸਰਨ 'ਤੇ ਕਰੂੰਗਾ, ਜਿਹਨੂੰ ਜਿਹਦੀ ਜਿਹਦੀ ਜ਼ਿੰਮੇਵਾਰੀ ਹੈ।
ਉਹ ਤੇ ਸਰ ਇੱਕ ਬਾਈ ਨੌ ਨੂੰ ਡੈਮੋਲੀਸ਼ਨ ਦੇ ਆਰਡਰ ਦਿੰਦੇ ਨੇ ਕਮਿਸ਼ਨਰ ਸਾਹਿਬ, ਬਾਈ ਨੌ ਦੋ ਹਜ਼ਾਰ ਤੇਈ ਨੂੰ, ਉਹ ਵੀ ਇਹਨਾਂ ਨੇ ਕੋਈ ਪਰਵਾਹ ਨਹੀਂ ਇਹਨਾਂ ਨੂੰ।
ਹਾਂਜੀ, ਤੇ ਫਿਰ ਦੇਖੋ, ਜਿਹੜਾ ਜਿਹੜਾ ਹੁਣ ਧਿਆਨ 'ਚ ਆਏਗਾ ਉਹ 'ਤੇ ਕਾਰਵਾਈ ਤਾਂ ਜ਼ਰੂਰ ਹੋਏਗੀ, ਮੈਂ ਤਾਂ ਇਹੀ ਕਹਿ ਸਕਦਾ।
ਚਲੋ ਇੱਕ ਹੋਰ ਮੈਂ ਦੇਖੋ, ਬੈਂਕ ਸੀਲ ਕਰਨ ਦੇ ਫਿਰ ਆਰਡਰ ਦਿੱਤੇ ਜਾਂਦੇ ਤੇ ਬੈਂਕ ਤਾਂ ਹਜੇ ਵੀ ਫੰਕਸ਼ਨਲ ਹੈ।
ਹੁਣ ਹਾਂ, ਬੈਂਕ ਤਾਂ ਹਾਲੇ ਵੀ, ਪਰ ਮੇਰੇ ਖਿਆਲ ਇਹਨਾਂ ਨੇ ਨਾ ਉਦੋਂ ਬੈਂਕ ਨੇ ਕੁਛ ਲਿਖ ਕੇ ਦੇ ਦਿੱਤਾ ਸੀਗਾ ਕਿ ਜੀ ਸਾਨੂੰ ਇੱਕ ਮਹੀਨੇ ਦਾ ਟਾਈਮ ਦੇ ਦਿਓ, ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਉਂ ਨਹੀਂ ਕੀਤਾ? They are responsible for that.
ਚਲੋ ਠੀਕ ਹੈ। ਇੱਕ ਸਰ ਸੀਲ ਬਿਲਡਿੰਗ ਨੂੰ ਹੀ ਫਾਇਰ ਸੇਫਟੀ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ।
ਹਾਂ, ਉਹ ਵੀ ਹੈਗਾ ਜੀ ਫੈਕਟਰ, ਉਹ 'ਤੇ ਫਾਇਰ ਵਾਲੇ ਜਿਹੜੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਜੀ।
ਤੇ ਸਰ ਹੁਣ ਜਿਹੜੀਆਂ ਇਹ ਦੱਸੋ ਬੜੀਆਂ ਬਾਕੀ ਕਿਆ ਆਡਿਟ ਕੇ ਬਾਕੀ ਸ਼ਹਿਰ ਦੇ ਵਿੱਚ ਜਿਹੜਾ ਇਲੀਗਲ ਨਿਰਮਾਣ ਹੋ ਰਿਹਾ ਹੈ, ਜੇਲ੍ਹ ਦੇ ਕੋਲ ਕਲੋਨੀ ਬਣ ਰਹੀ ਹੈ ਇੱਕ ਇਲੀਗਲ, ਹੋਰ ਵੀ ਕਈ ਕਲੋਨੀਆਂ ਬਣ ਰਹੀਆਂ।
ਸਰ, ਉਹਦੀ ਵੀ ਕੰਪਲੇਂਟ, ਦੋ ਕੰਪਲੇਂਟਸ ਆਈਆਂ ਨੇ, ਉਹ ਵੀ ਆਪਾਂ ਉਹ ਵੀ ਆਪਾਂ ਜਲਦੀ ਉਹਨਾਂ 'ਤੇ ਵੀ ਕਾਰਵਾਈ ਕਰਾਵਾਂਗੇ।
ਸਰ ਮੇਰੀ ਬੇ ਮੇਰੀ ਬੇਨਤੀ ਮੇਰੀ ਸੈਕਟਰੀ ਸਾਹਿਬ ਦੇਖੋ, ਮੇਰਾ ਸਵਾਲ ਇੰਨਾ ਹੈ, ਮੰਨ ਲਓ ਮੈਂ ਹੀ ਇਲੀਗਲ ਕੰਸਟਰਕਸ਼ਨ ਕਰਦਾ, ਮੈਂ ਤਿੰਨ ਮੰਜ਼ਿਲਾ ਬਣਾਉਣਾ, ਮੈਨੂੰ ਅਪਰੂਵਡ ਹੈ, ਮੈਂ ਨੌ ਛੇ ਮੰਜ਼ਿਲਾ ਉੱਤੇ ਬਣਾ ਲਈਆਂ।
ਅੱਜ ਹੀ ਆਈਆਂ, ਪ੍ਰੋਬੇਬਲੀ ਅੱਜ ਹੀ ਸਾਨੂੰ ਮਿਲੀਆਂ ਨੇ ਦੋਨੋਂ ਦੋਨੋਂ ਕੰਪਲੇਂਟ। ਹੂੰ
ਦੇਖੋ
ਪਤਾ ਪਤਾ ਕੀ ਗੱਲ ਤੁਹਾਡੇ, you are you are very right. ਹੁਣ ਹਰ ਚੀਜ਼ ਵਾਸਤੇ ਹਰ ਚੀਜ਼ ਵਾਸਤੇ ਚੰਡੀਗੜ੍ਹ 'ਤੇ ਨਹੀਂ ਹੋਣਾ ਚਾਹੀਦਾ ਨਾ। ਮੈਂ ਮੇਰਾ
ਨਹੀਂ ਨਹੀਂ ਸੈਕਟਰੀ ਸਾਹਿਬ, ਮੈਂ ਮੈਂ ਦੇਖੋ ਤੁਸੀਂ ਕਿਉਂਕਿ ਇਸ ਵੇਲੇ C V O, chief vigilance officer ਹੋ ਤੁਸੀਂ ਡਿਪਾਰਟਮੈਂਟ ਦੇ, ਮੈਂ ਜੇ ਸ਼ਾਇਦ ਤੁਹਾਡੇ ਕੋਲੇ ਪੋਸਟ ਨਾ ਹੁੰਦੀ ਮੈਂ ਸ਼ਾਇਦ ਤੁਹਾਡੇ ਨਾਲ ਗੱਲ ਹੀ ਨਾ ਕਰਦਾ।
ਬਿਲਕੁਲ ਸਹੀ। ਨਹੀਂ ਨਹੀਂ, ਮੈਂ ਤੁਹਾਡੇ ਨਾਲ ਐਗਰੀਡ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀਡ ਹਾਂ। ਮੈਂ ਤਾਂ ਇਹ ਕਹਿੰਦਾ ਕਿ ਜੇ ਆਪਣੀ ਆਪਣੀ ਡਿਊਟੀ ਚੰਗੀ ਤਰ੍ਹਾਂ ਨਿਭਾਉਣ ਤਾਂ ਸਾਨੂੰ ਵੀ ਚੋਰ ਚੋਰੀ ਨਾ।
ਨਹੀਂ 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 ਸਰ, ਉਹ ਤਾਂ ਪੈਸੇ ਸਰ ਲੈਣ ਨੂੰ ਹੋ ਗਿਆ। ਮੇਰਾ ਮੇਰਾ ਸਵਾਲ ਸਵਾਲ ਪੂਰਾ ਲੈਣ ਦਿਓ ਵੀ ਮੇਰੇ ਤੇ ਤੇ ਤੁਸੀਂ ਕਾਰਵਾਈ ਕਰ ਦਿੱਤੀ ਇਸ ਬੰਦੇ ਦੇ ਉੱਤੇ ਤੇ ਲਿਖਤਾ ਗਿਆ ਵੀ ਐਫ ਆਈ ਆਰ ਕਰ ਦਿਓ ਜਾਂ ਇਹਦੀ ਡੈਮੋਲੀਸ਼ਨ ਕਰ ਦਿਓ। ਉਹ ਬੰਦਿਆਂ ਨੂੰ ਕੀ ਸਜ਼ਾ ਹੈ ਜਿਹੜੇ ਬੰਦੇ ਇੱਥੋਂ ਰੋਟੀ ਖਾਂਦੇ, ਇਹਨਾਂ ਦਾ ਘਰ ਚੱਲਦਾ, ਇੱਥੋਂ ਤਨਖਾਹਾਂ ਲੈਂਦੇ ਨੇ, ਬੱਚਿਆਂ ਦੀਆਂ ਫੀਸਾਂ ਜਾਂਦੀਆਂ ਜਨਤਾ ਦੇ ਦਿੱਤੇ।
ਸਰ, ਉਹਨਾਂ 'ਤੇ ਵੀ ਪਰਚਾ ਦਰਜ ਹੋਣਾ ਵਾ।
ਹਾਂਜੀ
ਸਰ, ਉਹਨਾਂ 'ਤੇ ਵੀ ਪਰਚਾ, ਇੰਪਲਾਈਜ਼ 'ਤੇ ਵੀ ਪਰਚਾ ਦਰਜ ਹੋਣਾ ਵਾ, ਨਾਟ ਓਨਲੀ
ਤੇ ਸਰ ਇਹ ਤੇ ਸਰ ਸਿਰਫ ਇੱਕ ਬਿਲਡਿੰਗ ਦੀ ਗੱਲ ਹੈ, ਤੇ what about the other buildings ਜਿਹੜੀਆਂ ਸੈਂਕੜੇ ਬਿਲਡਿੰਗਸ ਬਣੀਆਂ ਹੋਈਆਂ
ਬਾਕੀਆਂ ਦਾ ਵੀ, ਬਾਕੀਆਂ 'ਤੇ ਵੀ ਕਰਾਂਗੇ ਕਾਰਵਾਈ ਅਸੀਂ। ਹੁਣ ਤੇਈਆਂ ਦੀ ਵੀ ਰਿਪੋਰਟ ਮੰਗੀ ਹੈ, ਉਹ 'ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜਲਦੀ, ਉਹਨਾਂ ਉਹ 'ਤੇ ਵੀ ਕਰ ਉਹ 'ਤੇ ਵੀ ਕਾਰਵਾਈ ਕਰਾਂਗੇ।
ਸਹੀ ਹੈ ਤੇ
ਮੇਰੇ ਖਿਆਲ ਸਾਰਾ ਉਹ 'ਚ ਡਿਪਾਰਟਮੈਂਟ ਹੀ ਇਨਵੋਲਵ ਹੋ ਜਾਏਗਾ ਉਹਦੇ 'ਚ, ਐਫ I R ਤਾਂ ਲਾਏਗੀ।
sir ਸਾਰਾ ਡਿਪਾਰਟਮੈਂਟ ਬਿਲਕੁਲ ਸਰ, ਬਿਲਕੁਲ ਬੁਰਾ ਹਾਲ ਹੈ ਪੂਰੇ ਮਤਲਬ ਅੰਮ੍ਰਿਤਸਰ ਨੂੰ, ਤੇ ਜਿਵੇਂ ਨਾ ਇਹ ਵੇਚ ਕੇ ਨਹੀਂ ਖਾ ਗਏ ਹੁੰਦੇ ਜੀ।
ਉਹ ਵਾਲਾ ਕੰਮ ਹੈ ਜੀ ਇਹਨਾਂ ਦਾ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਇਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ, ਨਾ ਕਿਸੇ ਕਾਨੂੰਨ ਦਾ, ਨਾ ਕਿਸੇ ਸਰਕਾਰ ਦਾ।
ਠੀਕ ਹੈ ਤੁਹਾਡੀ ਗੱਲ। ਕੋਈ ਨਹੀਂ,
ਚਲੋ ਸੈਕਟਰੀ ਸੈਕਟਰੀ ਸਾਹਿਬ, ਧੰਨਵਾਦ ਮੇਰੇ ਨਾਲ ਗੱਲ ਕਰਨ ਵਾਸਤੇ ਜੀ। ਧੰਨਵਾਦ ਜੀ, ਧੰਨਵਾਦ sir, ਨਮਸਕਾਰ।
thank you ਜੀ, thank you.
ਤੁਸੀਂ ਸੁਣ ਹੀ ਲਿਆ ਕਿ ਸੀਵੀਓ ਸਾਹਿਬ ਰਾਜੀਵ ਸੇਖੜੀ ਨੇ ਆਪਣੇ ਸਾਡੇ ਨਾਲ ਗੱਲਬਾਤ ਹੋਈ ਹੈ, ਉਹਦੇ 'ਚ ਸਾਫ਼-ਸਾਫ਼ ਕਿਹਾ ਕਿ ਅਫਸਰ ਵੀ ਪੂਰੀ ਤਰ੍ਹਾਂ ਜ਼ਿੰਮੇਦਾਰ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਉਹਨਾਂ ਅਫਸਰਾਂ ਤੇ ਸਰਕਾਰ ਵੱਲੋਂ ਕੀ ਐਕਸ਼ਨ ਲਿਆ ਜਾਏਗਾ, ਕੀ ਉਹਨਾਂ ਨੂੰ ਡਿਸਮਿਸ ਕਰਕੇ ਘਰ ਭੇਜਿਆ ਜਾਏਗਾ ਤੇ ਉਹਨਾਂ ਦੇ ਬਣਦੇ ਜਿਹੜੇ ਲਾਭ ਹੈ ਉਹ ਰੋਕ ਲਏ ਜਾਣਗੇ, ਜਾਂ ਫਿਰ ਸਿਰਫ ਚਾਰਜ ਸ਼ੀਟ ਕਰਕੇ ਜਾਂ ਸਸਪੈਂਡ ਕਰਕੇ ਹੀ ਮਾਮਲਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਏਗਾ। ਸਾਨੂੰ ਦਿਓ ਇਜਾਜ਼ਤ, ਫੈਸਲਾ ਤੁਸੀਂ ਕਰਨਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।